ਜੇ ਚੰਗਾ ਐਕਸਪੋਰਟ ਰਿਹਾ, ਐਕਸਪੋਰਟ ਹੁੰਦਾ ਜ਼ਿਆਦਾ ਅਮਰੀਕਾ ਨੂੰ, ਜੇ ਉੱਧਰ ਚੰਗਾ ਵੱਡਾ ਝੀਂਗਾ ਵਿਕ ਗਿਆ ਤਾਂ ਆਮਦਨ 4 ਲੱਖ ਤੱਕ ਵੀ ਜਾ ਸਕਦੀ ਹੈ।
ਹੂੰ
ਇਹ ਆਪਦੇ ਆਪ ਤੇ ਭਰੋਸੇ ਦੀ ਗੇਮ ਹੈ ਜੀ। ਮਤਲਬ ਜੇ 1 ਕਿੱਲੇ ਤੋਂ ਲੈ ਕੇ 2.5 ਕਿੱਲਿਆਂ ਤੱਕ ਨਵਾਂ ਸ਼ੁਰੂ ਕਰ ਸਕਦਾ ਬੰਦਾ ਸਿੱਖਣ ਵਾਸਤੇ।
ਹੂੰ ਹੂੰ ਹੂੰ
ਜੇ ਕੋਈ ਹੁਣ ਪਹਿਲਾਂ ਹੀ ਜ਼ਿਆਦਾ ਵੱਡਾ ਪੰਗਾ ਲਊ ਤਾਂ ਨੁਕਸਾਨ ਵੀ ਹੋ ਸਕਦਾ, ਕਿਉਂਕਿ ਇਹਦੇ ਸਿੱਖਣ ਨੂੰ ਪਹਿਲਾਂ ਬਰੀਕੀਆਂ ਬਹੁਤ ਹੈ।
ਹੂੰ
2021 ਇੱਕ ਇਹੋ ਜਿਹਾ ਸਾਲ ਆਇਆ ਸੀਗਾ ਝੀਂਗੇ ਦੀ ਖੇਤੀ 'ਚ ਜਿਹਦੇ 'ਚ ਇਹਦਾ ਰੇਟ ਬਹੁਤ ਸੀ, ਬਹੁਤ ਰੇਟ ਵਧਿਆ ਸੀ।
ਹੂੰ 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 ਅੱਛਾ ਜੀ, ਕਿੰਨਾ ਰੇਟ ਹੋ ਗਿਆ ਸੀ?
ਇਹਦਾ ਰੇਟ 500 ਤੱਕ ਹੋ ਗਿਆ ਸੀ ਤੇ ਉਸ ਸਾਲ ਮਤਲਬ ਇਹ 5-5 6-6 ਲੱਖ ਰੁਪਇਆ ਵੀ ਕਿੱਲੇ ਦੀ ਬੱਚਤ ਰਹੀ ਆ।
ਅੱਛਾ ਜੀ।
ਸਹਾਇਕ ਧੰਦਾ ਬਹੁਤ ਵਧੀਆ।
ਹੂੰ।
ਤੇ
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਆਪਣੀ ਖੇਤੀ ਤੇ ਮੈਂ ਹਾਂ ਰਵੀ ਕੁਮਾਰ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਜਾਂ ਕਈ ਇਲਾਕਿਆਂ ਦੇ ਵਿੱਚ ਸੇਮ ਵਾਲੀਆਂ ਜ਼ਮੀਨਾਂ ਬਹੁਤ ਨੇ, ਜਿੱਥੇ ਫਸਲ ਜਿਹੜੀ ਹੈ ਨਾ ਮਾਤਰ ਜਿਹੜੀ ਹੁੰਦੀ ਹੈਗੀ ਹੈ। ਸੋ ਉੱਥੇ ਬਹੁਤ ਸਾਰੇ ਕਿਸਾਨ ਸੇਮ ਵਾਲੀਆਂ ਜ਼ਮੀਨਾਂ ਦੇ ਵਿੱਚ ਝੀਂਗੇ ਦੀ ਖੇਤੀ ਕਰਕੇ ਬਹੁਤ ਸਾਰਾ ਮੁਨਾਫਾ ਕਮਾ ਰਹੇ ਨੇ, ਜਿਨ੍ਹਾਂ ਨੂੰ ਝੀਂਗੇ ਦੀ ਖੇਤੀ ਕਰਨ ਦਾ ਤਰੀਕਾ ਹੈ। ਸੋ ਅਸੀਂ ਇੱਕ ਅਜਿਹੇ ਫਾਰਮ ਤੇ ਖੜੇ ਹਾਂ ਜਿੱਥੇ 35 ਕਿੱਲਿਆਂ ਦੇ ਵਿੱਚ ਝੀਂਗੇ ਦੀ ਖੇਤੀ ਕੀਤੀ ਜਾਂਦੀ ਹੈ। ਸੋ ਜਿਹੜਾ ਝੀਂਗੇ ਦੀ ਖੇਤੀ ਕਰਨ ਵਾਲਾ ਕਿਸਾਨ ਹੈਗਾ, ਉਹਨੂੰ ਮੁੱਖ ਮੰਤਰੀ ਅਵਾਰਡ ਵਜੋਂ ਸਨਮਾਨਿਤ ਵੀ ਕੀਤਾ ਗਿਆ ਹੈਗਾ ਝੀਂਗੇ ਦੀ ਖੇਤੀ ਕਰਨ ਦੇ ਲਈ, ਕਿਉਂਕਿ ਉਸਨੇ ਝੀਂਗੇ ਦੀ ਖੇਤੀ ਦੇ ਨਾਲ ਨਾਲ ਆਪਣਾ ਹੀ ਕੋਲਡ ਸਟੋਰੇਜ ਜਿਹੜਾ ਹੈਗਾ ਬਣਾ ਲਿਆ ਹੈਗਾ। ਸਟੋਰੇਜ ਦੀ ਗੱਲ ਕਰ ਲਈ, ਉਹਨੂੰ ਸਟੋਰ ਕਰਨ ਦੇ ਲਈ ਬਰਫ਼ ਦਾ ਕਾਰਖਾਨਾ ਵੀ ਆਪਣਾ ਹੀ ਲਾਇਆ ਹੋਇਆ ਹੈ। ਸੋ ਆਪਾਂ ਮਿਲਾਉਂਦੇ ਹਾਂ ਤੁਹਾਨੂੰ ਉਸ ਕਿਸਾਨ ਦੇ ਨਾਲ ਤੇ ਦੱਸਾਂਗੇ ਝੀਂਗੇ ਦੀ ਖੇਤੀ ਕਿਵੇਂ ਇੱਕ ਫਾਇਦੇਮੰਦ ਧੰਦਾ ਹੋ ਸਕਦੀ ਹੈ ਸੇਮ ਵਾਲੇ ਖੇਤਰਾਂ ਦੇ ਵਿੱਚ। ਸੋ ਸਰ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰੁਪਿੰਦਰਪਾਲ ਸਿੰਘ ਹੈ, ਪਿੰਡ ਜੰਡਵਾਲਾ ਚੜ੍ਹਤ ਸਿੰਘ ਮਲੋਟ ਤੋਂ, ਤੇ ਆਪਣੀ ਖੇਤੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੋ ਫਾਰਮ ਤੇ ਤੁਸੀਂ ਪਹੁੰਚੇ ਹੋ। ਇਹ ਝੀਂਗੇ ਦੀ ਖੇਤੀ ਮਤਲਬ ਖਾਲੀ ਜ਼ਮੀਨਾਂ 'ਚ ਹੀ ਸ਼ੁਰੂ ਕੀਤੀ ਹੈ ਜੀ। ਪਹਿਲਾਂ 95-96 ਸੇਮ ਆ ਗਈ ਸੀ ਇੱਥੇ, ਇਹ ਜ਼ਮੀਨਾਂ ਖਾਲੀ ਪਈਆਂ ਸੀ, ਕਾਈ ਖੜੀ ਸੀ ਸਰਕਾਨੇ ਤੇ
ਬੰਜਰ ਜੇ ਆਪਾਂ ਕਹਿ ਲਈਏ ਇੱਕ ਤਰ੍ਹਾਂ ਜੀ।
ਹਾਂ ਪੂਰੀ ਤਰ੍ਹਾਂ ਬੰਜਰ ਸੀ। ਤੇ ਉੱਥੇ ਅਸੀਂ ਪਹਿਲਾਂ ਮੱਛੀ ਫਾਰਮ ਸਟਾਰਟ ਕੀਤਾ ਸੀ 12-13 'ਚ।
ਅੱਛਾ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਝੀਂਗੇ ਦਾ ਇੱਕ ਟਰਾਇਲ ਹੋਇਆ ਸੀ 2016 'ਚ, ਉਸ ਤੋਂ ਬਾਅਦ ਜਦੋਂ ਟਰਾਇਲ ਕਾਮਯਾਬ ਹੋਇਆ ਤਾਂ ਅਸੀਂ ਇਹ ਨਾਲ ਝੀਂਗੇ ਦੀ ਖੇਤੀ ਵੀ ਸਟਾਰਟ ਕਰਤੀ।
ਸੋ 2012 ਦੇ ਵਿੱਚ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀਗੀ, ਉਦੋਂ ਕਿਹੜੀ ਕਿਹੜੀ ਮੱਛੀ ਜਿਹੜੀ ਸੀਗੀ ਰੱਖੀ ਹੋਈ ਸੀ?
ਉਦੋਂ ਆਪਾਂ ਰੋਹੂ, ਕਤਲਾ, ਮੁਰਾਖ, ਗੋਲਡਨ, ਗਰਾਸ ਕਾਰਪ ਵਗੈਰਾ, ਇਹ ਨਾਰਮਲ ਮਿੱਠੇ ਪਾਣੀ ਦੀਆਂ ਮੱਛੀਆਂ ਜਿਹੜੀਆਂ, ਇਹਨਾਂ ਤੋਂ ਸਟਾਰਟ ਕੀਤਾ ਸੀ ਜੀ ਕੰਮ।
ਜੀ। ਸੋ ਤੁਹਾਡਾ ਉਹਨਾਂ ਮੱਛੀਆਂ ਨੂੰ ਛੱਡ ਕੇ ਝੀਂਗੇ ਵੱਲ ਆਉਣ ਦਾ ਫਿਰ ਕਿਵੇਂ ਪਲਾਨ ਬਣਿਆ ਹੈਗਾ?
ਝੀਂਗੇ ਦਾ ਆਪਣੇ ਨਾ ਜ਼ਮੀਨੀ ਪਾਣੀ ਬਹੁਤ ਖਾਰਾ।
ਜੀ।
ਖਾਰੇ ਇਹ ਮੱਛੀਆਂ ਆਪਾਂ ਕਰਦੇ ਤਾਂ ਸੀਗੇ, ਪਰ ਉਹਨਾਂ ਦੀ ਗਰੋਥ ਖਾਰੇ ਪਾਣੀ ਕਰਕੇ ਥੋੜੀ ਸਲੋ ਹੁੰਦੀ ਸੀਗੀ।
ਹੂੰ ਹੂੰ ਹੂੰ
ਤੇ ਇਹ ਜਦੋਂ ਝੀਂਗੇ ਦਾ ਟਰਾਇਲ ਹੋਇਆ, ਇਹ ਟੋਟਲੀ ਖਾਰੇ ਪਾਣੀ ਦੀ ਮੱਛੀ ਹੈ, ਸਮੁੰਦਰੀ ਮੱਛੀ ਹੈ।
ਠੀਕ ਹੈ।
ਜਦੋਂ ਇਹਦਾ 2016 ਚ ਟਰਾਇਲ ਹੋਇਆ, ਟਰਾਇਲ ਕਾਮਯਾਬ ਹੋਇਆ, ਤੇ ਉਸ ਤੋਂ ਬਾਅਦ ਫਿਰ ਆਪਾਂ ਇਸ ਪਾਸੇ ਆ ਗਏ, ਤਾਂ ਕਿ ਖਾਰਾ ਪਾਣੀ ਕਿਉਂਕਿ ਸਾਡੇ ਕੋਲੇ ਵਾਧੂ ਸੀਗਾ।
ਵਾਧੂ ਸੀਗਾ।
ਹਾਂ, ਉਸ ਕਰਕੇ ਆਏ।
ਤਾਂ ਤੁਸੀਂ ਸ਼ੁਰੂਆਤ 35 ਕਿੱਲੇ ਨਾਲ ਕਰ ਲਈ ਸੀ ਜਾਂ ਥੋੜੇ ਲੈਵਲ ਤੋਂ ਪਹਿਲਾਂ ਸ਼ੁਰੂ ਕੀਤਾ ਸੀਗਾ?
ਨਹੀਂ ਜੀ, ਸ਼ੁਰੂ ਤਾਂ 4 ਕਿੱਲਿਆਂ ਤੋਂ ਹੀ ਕੀਤਾ ਸੀ।
ਹੂੰ
ਉਸ ਤੋਂ ਬਾਅਦ ਵਾਧੇ ਵਾਧੇ, ਕਿਉਂਕਿ ਜਦੋਂ ਕੰਮ ਹੀ ਫਿਰ ਇਹ ਕਰਨਾ ਸੀਗਾ, ਕੁਛ ਜ਼ਮੀਨ ਆਪਣੀ ਸੀਗੀ, ਕੁਛ ਨਾਲ ਠੇਕੇ ਤੇ, ਜਿਵੇਂ ਖਾਲੀ ਪਈਆਂ ਜ਼ਮੀਨਾਂ ਸੀਗੀਆਂ ਆਸੇ-ਪਾਸੇ ਵੀ, ਉਹ ਨਾਲ ਠੇਕੇ ਤੇ ਲੈ ਲਈਆਂ ਜ਼ਮੀਨ।
ਹੂੰ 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 ਠੇਕੇ ਤੇ ਲੈ ਲਈ।
ਹਾਂਜੀ
ਸੋ ਹੁਣ ਟੋਟਲ 35 ਕਿੱਲੇ ਹੈਗੇ ਆ।
ਹਾਂਜੀ, ਹੁਣ ਆਪਣੇ ਕੋਲ ਤਕਰੀਬਨ 35।
ਠੀਕ ਹੈ। ਸੋ ਇੱਕ ਜਿਹੜੇ ਝੀਂਗੇ ਦੇ ਵਿੱਚ ਤੁਸੀਂ ਦੱਸਿਆ ਕਿ ਇਹਨੂੰ ਖਾਰੇਪਣ ਦੀ ਲੋੜ ਹੁੰਦੀ ਹੈ, ਸੋ ਜ਼ਮੀਨ ਦੇ ਵਿੱਚ ਇੰਨਾ ਖਾਰਾਪਣ ਨਹੀਂ ਹੁੰਦਾ ਪਾਣੀ ਦੇ ਵਿੱਚ, ਜਿੱਦਾਂ ਆਪਾਂ ਗੱਲ ਕਰ ਲਈਏ ਵੀ ਜਿੰਨਾ ਝੀਂਗੇ ਨੂੰ ਚਾਹੀਦਾ ਹੈਗਾ, ਕਿਉਂਕਿ ਇਹ ਸਮੁੰਦਰ ਦੀ ਆਪਾਂ ਗੱਲ ਕਰ ਲਈਏ, ਸਮੁੰਦਰ ਦਾ ਜੀਵ ਹੈਗਾ ਇੱਕ ਤਰ੍ਹਾਂ ਦਾ। ਸੋ ਉੱਥੇ ਖਾਰਾਪਣ ਸਾਡੇ ਪਾਣੀ ਨਾਲੋਂ ਜ਼ਿਆਦਾ ਹੈ।
ਹਾਂਜੀ
ਉਹ ਫਿਰ ਖਾਰਾ ਕਰਨ ਦੇ ਲਈ ਵੀ ਤੁਸੀਂ ਕੁਝ ਤਰੀਕਾ ਅਪਣਾਉਂਦੇ ਹੋ?
ਹਾਂ, ਸਮੁੰਦਰ ਦੀ ਜਿਹੜੀ ਸੈਲਿਨਿਟੀ ਹੈ ਨਾ ਜੀ, ਖਾਰਾਪਣ, ਉਹ 35 ਦੇ ਕਰੀਬ ਹੁੰਦੀ ਹੈ।
ਜੀ।
ਆਪਣੇ ਇੱਥੇ 9-10 ਆ ਸੈਲਿਨਿਟੀ, ਤੇ ਸੈਲਿਨਿਟੀ ਤਾਂ ਤਕਰੀਬਨ ਉਹੀ ਰਹਿੰਦੀ ਆ, ਪਰ ਜਿਹੜੇ ਤੱਤਾਂ ਦੀ ਘਾਟ ਆ, ਜਿਵੇਂ ਪੋਟਾਸ਼ੀਅਮ ਦੀ ਘਾਟ ਆ, ਮੈਗਨੀਸ਼ੀਅਮ, ਕੈਲਸ਼ੀਅਮ ਦੀ ਘਾਟ ਆ, ਉਹ ਅਸੀਂ ਇਹਨੂੰ ਉੱਪਰੋਂ ਪਾਣੀ 'ਚ ਆਪਾਂ ਐਡ ਕਰ ਦਿੰਦੇ ਆ।
ਹੂੰ ਜੀ, ਠੀਕ ਹੈ। ਸੋ ਹੋਰ ਖਾਰਾਪਨ ਵਧਾਉਣ ਲਈ ਕੀ ਕਰਦੇ ਹੋ ਫਿਰ ਪਾਣੀ ਦੇ ਵਿੱਚ?
ਜਿਵੇਂ ਖਾਰਾਪਣ, ਪੋਟਾਸ਼ੀਅਮ, ਮੈਗਨੀਸ਼ੀਅਮ, ਇਹ ਨੂਣ ਹੀ ਹੈ ਜੀ।
ਅੱਛਾ, ਨਮਕ ਵੀ ਪਾਉਂਦੇ ਹੋ ਫਿਰ?
ਹਾਂ, ਨਮਕ ਵਗੈਰਾ ਪੈ ਜਾਂਦੇ ਆ।
ਹੂੰ ਹੂੰ
ਤੇ ਸਿੱਧਾ ਜਿਵੇਂ ਕਈ ਵਾਰ ਦਿੱਕਤ ਆਉਂਦੀ ਹੈ, ਪੀਐਚ ਦੀ ਦਿੱਕਤ ਆਉਂਦੀ ਹੈ, ਤਾਂ ਸਿੱਧਾ ਜਿਹੜਾ ਆਪਣਾ ਡਲੇ ਵਾਲਾ ਨੂਣ ਹੁੰਦਾ ਉਹ ਵੀ ਵਿੱਚ ਪੈ ਜਾਂਦਾ ਇਹਦੇ।
ਅੱਛਾ, ਜਿਹਨੂੰ ਪਾਕਿਸਤਾਨੀ ਨਮਕ ਵੀ ਕਹਿ ਦਿੰਦੇ ਹੈਗੇ ਆ।
ਪਾਕਿਸਤਾਨੀ ਨਮਕ ਕਹਿੰਦੇ ਹਾਂ, ਉਹ ਵੀ ਵਿੱਚ ਪੈ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦੇ ਜੇ ਆਪਾਂ ਪੌਂਡ ਦੀ ਤਿਆਰੀ ਦੀ ਗੱਲ ਕਰ ਲਈਏ, ਜਿੱਦਾਂ ਆਪਾਂ ਦੂਜਾ ਮੱਛੀ ਪਾਲਣ ਦਾ ਤਲਾਬ ਤਿਆਰ ਕਰਦੇ ਹੈਗੇ ਆ, ਉਹਦੇ ਵਿੱਚ ਰੂੜੀ ਦੀ ਖਾਦ ਪਾਤੀ ਜਾਂ ਹੋਰ ਕਈ ਚੀਜ਼ਾਂ ਪਾ ਕੇ ਆਪਾਂ ਹੈ ਨਾ ਚੂਨਾ ਚਾਨਾ ਪਾ ਕੇ ਤਿਆਰ ਕਰਦੇ ਆ। ਇਹਦੇ ਤਿਆਰ ਕਿੱਦਾਂ ਹੁੰਦੇ? ਜਿੱਦਾਂ ਮੈਂ ਦੇਖਿਆ ਇੱਧਰ ਤਾਂ ਤੁਹਾਡਾ ਪਾਣੀ ਨਾਲ ਭਰਿਆ ਹੋਇਆ, ਜਿੱਧਰ ਰੀਏਟਰ ਚੱਲੇ ਹੋਏ ਆ, ਇੱਧਰ ਤੁਸੀਂ ਤਿਆਰ ਕਰ ਰਹੇ ਹੋ, ਹੋਰ ਵੀ ਵਧਾ ਰਹੇ ਹੋ ਮੈਨੂੰ ਲੱਗਦਾ ਅੱਗੇ, ਹਨਾ?
ਹਾਂਜੀ
ਸੋ ਇਹ ਤਿਆਰੀ ਕਿੱਦਾਂ ਹੁੰਦੀ ਇਹਦੀ, ਤਲਾਬ ਦੀ ਤਿਆਰੀ ਕਿੱਦਾਂ ਹੈ?
ਹਾਂਜੀ ਹਾਂ, ਚੂਨਾ ਤਾਂ ਇਹਦੇ 'ਚ ਪੈਂਦਾ ਲੋੜ ਮੁਤਾਬਕ।
ਹੂੰ
ਜਿਵੇਂ ਮੰਨ ਲਓ ਆਪਣਾ ਕੋਈ ਪਾਣੀ ਨਹੀਂ ਸੁੱਕਿਆ ਜਾਂ ਗਿੱਲੀ ਮਿੱਟੀ ਪਈ ਆ, ਤਾਂ ਚੂਨਾ ਪਾ ਕੇ ਆਪਾਂ ਉਹਦੀ ਪੀਐਚ ਵਧਾ ਕੇ ਕੀਟਾਣੂ ਮਾਰ ਸਕਦੇ ਹਾਂ, ਪਰ ਇਹਦੇ 'ਚੋਂ ਗੋਬਰ ਵਗੈਰਾ ਜਾਂ ਉਹ ਚੀਜ਼ ਨਹੀਂ ਪੈਂਦੀ ਗੀ।
ਹੂੰ ਠੀਕ ਹੈ, ਠੀਕ ਹੈ। ਇਹਦੇ ਤਲਾਬ ਦਾ ਫਿਰ ਕਿੱਦਾਂ ਰਹਿੰਦਾ ਹੈਗਾ? ਜੇ ਮੰਨ ਲਓ ਮੈਂ ਕਿੱਲੇ ਦੇ ਵਿੱਚ ਕੋਈ ਫਾਰਮਰ ਸ਼ੁਰੂ ਕਰ ਰਿਹਾ ਹੈਗਾ, ਤਾਂ ਉਹ ਕਿੱਦਾਂ ਤਲਾਬ ਦੀ ਡੂੰਘਾਈ ਰੱਖੇ, ਕਿੱਦਾਂ ਤਲਾਬ ਬਣਾਵੇ, ਕਿੱਥੇ ਦੇ ਢਲਾਨ ਰੱਖਣੀ ਹੈ, ਉਹ ਕਿਆ ਸਿਸਟਮ ਹੈਗਾ ਉਹਦਾ?
ਹਾਂ, ਇਹਦੀ ਪਾਣੀ 4.5 ਤੋਂ 5 ਫੁੱਟ ਪਾਣੀ ਚਾਹੀਦਾ।
ਹੂੰ
ਤੇ ਜਿਵੇਂ ਮੱਛੀ ਦਾ ਤਲਾਅ ਉਹ ਤਾਂ ਹੁੰਦਾ ਜ਼ੀਰੋ ਲੈਵਲ ਤੇ, ਇਹਦਾ ਢਲਾਣ ਬਣੂਗੀ ਪੌਂਡ ਦੀ, ਮਤਲਬ ਸੈਂਟਰ ਸਾਈਡਾਂ ਉੱਚੀਆਂ ਹੋਣਗੀਆਂ, ਸੈਂਟਰ ਨੀਵਾਂ ਹੋਊਗਾ, ਤੇ ਉਹਦੇ ਕਰਕੇ ਜੋ ਵੀ ਫਾਲਤੂ ਫੀਡ ਜਾਂ ਸਲੱਜ ਜਾਂ ਮੰਨ ਲਓ ਇਹਦੀਆਂ ਬਿੱਠਾਂ ਵਗੈਰਾ, ਉਹ ਸੈਂਟਰ 'ਚ ਇਕੱਠੀਆਂ ਹੋ ਜਾਂਦੀਆਂ ਤੇ ਇਹ ਢਲਾਣ ਬਣਦੀ ਹੈ।
ਠੀਕ ਹੈ। ਹੂੰ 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 ਠੀਕ ਹੈ। ਉਹਦਾ ਫਾਇਦਾ ਕੀ ਉਹਦਾ ਸੈਂਟਰ 'ਚ ਇਕੱਠੀ ਕਰਨ ਦਾ?
ਉਹਦਾ ਇਹ ਆਪ ਨੂੰ ਆਏ ਹਫਤੇ ਕੱਢਣਾ ਪੈਂਦਾ, ਸਫਾਈ ਕਰਨੀ ਪੈਂਦੀ ਮੋਟਰ ਲਾ ਕੇ। ਉਹਦੇ 'ਚ ਸਲੱਜ ਮੋਟਰ ਲੱਗਦੀ ਹੈ, ਸਲੱਜ ਪੰਪ ਹੈਗੇ ਆ, ਮੱਛੀ ਮੋਟਰ ਜੀ ਆਉਂਦੀ ਆ, ਉਹ ਵੀ ਰੱਖ ਸਕਦੇ ਆ, ਨਹੀਂ ਤਾਂ ਆਪਾਂ ਬਾਹਰ ਮੋਟਰ ਰੱਖ ਕੇ ਉਹਨੂੰ ਮਤਲਬ ਸਫਾਈ ਕਰਨੀ ਪੈਂਦੀ ਹੈ ਉਹਦੀ।
ਠੀਕ ਹੈ। ਹੂੰ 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 ਸੋ ਜੇ ਆਪਾਂ ਗੱਲ ਕਰੀਏ, ਇਹਦਾ ਜਿਹੜਾ ਤਲਾਬ ਹੈਗਾ ਉਹ ਗੱਭੇ ਨੂੰ ਵਿਸ਼ਮਾ ਹੋਊਗਾ, ਜਿੱਦਾਂ ਦੂਸਰਾ ਪਲੇਨ ਲੈਵਲ ਨਹੀਂ ਹੋਊਗਾ ਪੂਰਾ, ਹੈ ਨਾ?
ਹਾਂਜੀ ਹਾਂ, ਸੈਂਟਰ ਨੂੰ ਢਲਾਣ ਹੋਊਗੀ, ਵਿਚਾਲੇ ਉਹਦੇ ਇੱਕ ਟੋਆ ਹੋਊਗਾ।
ਹੂੰ ਹੂੰ ਹੂੰ। ਟੋਆ ਹੋਊਗਾ
ਹਾਂ, ਉਹਨੂੰ ਆਪਾਂ ਸਲੱਜ ਟੈਂਕ ਕਹਿ ਦਿੰਦੇ ਆ ਜਾਂ ਕੁਝ ਵੀ।
ਹਾਂ ਹਾਂ ਹਾਂ, ਜਿੱਥੇ ਵਾਧੂ ਚੀਜ਼ ਇਕੱਠੀ ਹੋਊਗਾ ਬਾਹਰ ਆਪਾਂ ਸੱਟ ਦਿੰਦੇ ਹਾਂ।
ਤੇ ਹਾਂ, ਉਸ ਤੋਂ ਬਾਅਦ ਉਹਨੂੰ ਸਾਫ਼ ਕਰਨਾ ਪੈਂਦਾ ਹਰ ਹਫ਼ਤੇ।
ਬਾਕੀ ਹੋਰ ਕੁਝ ਨਹੀਂ ਇਹਦੇ 'ਚ, ਖਾਦ ਖੂਦ ਰੂੜੀ ਦੀ ਜਾਂ ਕੁਝ?
ਨਹੀਂ, ਹੋਰ ਕੁਝ ਨਹੀਂ ਇਹਦੇ 'ਚ, ਰੂੜੀ ਦੀ ਖਾਦ ਨਹੀਂ, ਬਸ ਇਹਦੇ 'ਚ ਜਿਵੇਂ ਗੁੜ ਦਾ ਸੀਰਾ ਵਗੈਰਾ ਜਾਂ ਉਸ ਤਰ੍ਹਾਂ ਦਾ ਕਲਚਰ ਜਾਂ ਤਿਆਰ ਕਰਕੇ, ਜਿਵੇਂ ਪਾਣੀ ਦਾ ਰੰਗ ਹਰਾ ਕਰਨਾ, ਥੋੜ੍ਹੀ ਪਾਵਰ ਦੇਣ ਵਾਸਤੇ ਪਾਣੀ ਨੂੰ, ਉਹ ਚੀਜ਼ ਪੈਂਦੀ ਹੈ।
ਸਿਰਫ? ਹੂੰ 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 ਹੂੰ। ਇਹਦੇ 'ਚ ਫਿਰ ਪਾਣੀ ਕਿੰਨੇ ਦਿਨ ਖੜਾ ਕੇ ਰੱਖਦੇ ਹੋ? ਜਦੋਂ ਮੰਨ ਲਓ ਲੈਵਲ ਕਰਤਾ ਤੁਸੀਂ, ਗੱਭੋ ਢਲਾਨ ਰੱਖਤੀ, ਉਹ ਪਾਣੀ ਕਿੰਨੇ ਦਿਨ ਖੜਾ ਕਰਨਾ ਪੈਂਦਾ ਫਿਰ?
ਪਾਣੀ ਸੀਡ ਪਾਉਣ ਵਾਸਤੇ ਘੱਟੋ ਘੱਟ 10-12 ਦਿਨ ਲੱਗ ਜਾਂਦੇ ਤਿਆਰ ਕਰਨ ਤੇ।
ਹੂੰ
10-12 ਦਿਨਾਂ 'ਚ ਪਾਣੀ ਤਿਆਰ ਹੁੰਦਾ। ਪਹਿਲਾਂ ਕੋਈ ਪੋਟਾਸ਼ੀਅਮ ਮੈਗਨੀਸ਼ੀਅਮ ਪੂਰਾ ਕਰਨਾ ਪੈਂਦਾ, ਫਿਰ ਪਾਣੀ ਦਾ ਕਲਰ ਥੋੜ੍ਹਾ ਜਿਹਾ ਬਣਾਉਣਾ ਪੈਂਦਾ, ਤੇ ਇਸ ਤਰ੍ਹਾਂ ਕਰਕੇ 10 ਦਿਨ ਲੱਗ ਜਾਂਦੇ ਆ।
ਹੂੰ। ਠੀਕ ਹੈ ਠੀਕ ਹੈ ਠੀਕ ਹੈ। 10 ਦਿਨਾਂ ਦੇ ਵਿੱਚ ਫੇਰ ਤੁਸੀਂ ਜਾ ਕੇ ਪਾਉਂਦੇ ਹੋ ਝੀਂਗਾ ਇਹਦੇ 'ਚ?
ਹਾਂ, ਫਿਰ ਉਸ ਤੋਂ ਬਾਅਦ ਜਦੋਂ ਪਾਣੀ ਪੂਰਾ ਸਟੇਬਲ ਹੋ ਜਾਂਦਾ, ਫਿਰ ਉਦੋਂ ਬਾਅਦ ਝੀਂਗਾ ਸਟਾਕ ਕਰਦੇ ਆ।
ਠੀਕ
ਆਹ ਸਾਈਡ ਤੇ ਡੌਗ ਨੈਟ ਲੱਗਿਆ, ਉੱਪਰ ਇਹਦੇ ਤਾਗੇ ਲੱਗੇ ਆ ਬਰੀਕ, ਤਾਂ ਕਿ ਕੋਈ ਜਾਨਵਰ ਨਾ ਆ ਕੇ ਬੈਠੇ।
ਜੀ। ਹਾਂ ਹਾਂ। ਹੂੰ ਹੂੰ ਹੂੰ।
ਤੇ ਕਿਉਂਕਿ ਇਹਦੇ 'ਚ ਨਾ ਇਮਿਊਨ ਸਿਸਟਮ ਨਹੀਂ ਹੁੰਦਾ ਜੀ, ਜਿਵੇਂ ਆਪਣੇ 'ਚ ਇਮਿਊਨਿਟੀ ਹੁੰਦੀ ਆ, ਆਪਾਂ ਨੂੰ ਕੋਈ ਹਲਕਾ ਬੁਖਾਰ ਹੁੰਦਾ ਤਾਂ ਉਹ ਆਪਣੇ ਆਪ ਸਰੀਰ ਠੀਕ ਕਰ ਲੈਂਦਾ।
ਠੀਕ ਹੈ। ਹੂੰ ਹੂੰ। ਬੁਖਾਰ ਹੋ ਜਾਂਦਾ। ਹੂੰ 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 ਹੂੰ
ਝੀਂਗੇ 'ਚ ਇਮਿਊਨ ਸਿਸਟਮ ਨਹੀਂ ਹੁੰਦਾ, ਇਹਨੂੰ ਜਿਹੜਾ ਵਾਇਰਸ ਬੈਕਟੀਰੀਆ ਨੇ ਅਟੈਕ ਕਰਤਾ, ਬਸ ਉਸ ਤੋਂ ਬਾਅਦ ਖਤਮ ਹੀ ਆ।
ਹੂੰ। ਖਤਮ ਹੀ ਹੈ ਇਹ।
ਹਾਂ, ਉਹ ਤਾਂ ਕਰਕੇ ਧਿਆਨ ਪਹਿਲਾਂ ਹੀ ਜ਼ਿਆਦਾ ਰੱਖਣਾ ਪੈਂਦਾ ਵੀ ਕੋਈ ਇਹਨੂੰ ਬੈਕਟੀਰੀਅਲ ਜਾਂ ਵਾਇਰਲ ਪ੍ਰੋਬਲਮ ਨਾ ਆਵੇ।
ਨਾ ਜਿਹੜੀ ਹੁਣ ਆਪਾਂ ਤਲਾਬ ਦੀ ਗੱਲ ਕਰਦੇ ਆ, ਤੁਸੀਂ ਐਰੀਏਟਰ ਚਲਾਏ ਹੋਏ ਹੈਗੇ ਇਹਦੇ 'ਚ, ਇਹਦਾ ਫਾਇਦਾ ਕਿਆ ਹੈਗਾ ਝੀਂਗੇ ਦੇ ਵਿੱਚ ਫਿਰ?
ਹਾਂਜੀ, ਇਹਦੇ ਦੋ ਤਿੰਨ ਫਾਇਦੇ ਆ ਜੀ। ਇਹ ਪਹਿਲਾਂ ਤਾਂ ਇਹ ਆਕਸੀਜਨ ਪੂਰੀ ਕਰਦਾ, ਹਵਾ ਮਿਕਸ ਕਰਦਾ ਪਾਣੀ 'ਚ, ਤੇ ਕਿਉਂਕਿ ਝੀਂਗੇ ਦੀ ਮਾਤਰਾ ਕਾਫੀ ਹੁੰਦੀ ਹੈ, ਲੱਖ 1.5 ਲੱਖ ਸੀਡ ਹੁੰਦਾ ਕਿੱਲੇ 'ਚ, ਉਹਨੂੰ ਆਕਸੀਜਨ ਚਾਹੀਦੀ ਹੈ।
ਹੂੰ ਹੂੰ। ਠੀਕ ਹੈ। ਅੱਛਾ।
ਤੇ ਦੂਜਾ ਆਪਾਂ ਜਿਵੇਂ ਸਮੁੰਦਰੀ ਪਾਣੀ ਬਣਾ ਕੇ ਰੱਖਣਾ, ਨੂਣ ਪੋਟਾਸ਼ੀਅਮ ਮੈਗਨੀਸ਼ੀਅਮ ਘੋਲਿਆ ਹੁੰਦਾ, ਉਹਨਾਂ ਨੂੰ ਘੋਲ ਕੇ ਰੱਖਦਾ, ਜੇ ਨਾ ਚਲਾਵਾਂਗੇ ਨਮਕ ਥੱਲੇ ਬੈਠ ਜਾਂਦਾ।
ਹੂੰ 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 ਹੂੰ।
ਤੇ ਤੀਜਾ ਇਹ ਪੌਂਡ ਨੂੰ ਸਫਾਈ ਰੱਖਦਾ ਸਾਈਡਾਂ ਤੋਂ, ਜੋ ਵੀ ਉਹਦੀ ਸਲੱਜ ਵਗੈਰਾ ਜਾਂ ਫਾਲਤੂ ਫੀਡ ਵੇਸਟ ਉਹਨੂੰ ਘੁਮਾ ਕੇ ਨਾ ਵਿਚਾਲੇ ਇਕੱਠੀ ਕਰ ਦਿੰਦਾ, ਤੇ ਪੌਂਡ ਸਾਫ਼ ਵੀ ਰੱਖਦਾ ਇਹ।
ਠੀਕ ਹੈ। ਹੂੰ। ਠੀਕ ਹੈ। ਇਹਦਾ ਜਿਹੜਾ ਗੱਲ ਕਰਦੇ ਆਪਾਂ, ਜਿੱਦਾਂ ਆਪਾਂ ਨੋਰਮਲ ਫਿਸ਼ਾਂ ਦੇ ਤਲਾਬ ਦੇਖਦੇ ਆ ਮੱਛੀਆਂ ਦੇ, ਉਹਦੇ 'ਚ ਹਰੇ ਰੰਗ ਦੀ ਕਾਈ ਜੰਮੀ ਹੁੰਦੀ ਹੈ, ਇਹਦੇ 'ਚ ਕਾਈ ਹੁੰਦੀ ਹੈ ਕਿੱਦਾਂ ਫਿਰ, ਕਿੱਦਾਂ ਮੇਨਟੇਨ ਕਰਦੇ ਹੋ?
ਹਾਂ,
ਝੀਂਗਾ ਤਾਂ ਇਹਦੇ ਨਾਲ ਮਰ ਜਾਂਦਾ ਹੋਊਗਾ ਫਿਰ।
ਨਹੀਂ, ਕਾਈ ਨਾਲ ਨਹੀਂ ਮਰਦਾ ਜੀ। ਜਿਵੇਂ ਕਾਈ ਇਹਦਾ ਇੱਕ ਭੋਜਨ ਹੀ ਆ ਗਿਆ, ਫਾਈਟੋਪਲੈਂਕਟਨ ਹੁੰਦੇ ਆ, ਜਿਵੇਂ ਆਪਾਂ ਨੂੰ ਛੋਟੇ ਹੁੰਦਿਆਂ ਨੂੰ ਪੜ੍ਹਾਇਆ ਸੀ ਫਾਈਟੋਪਲੈਂਕਟਨ, ਤੇ ਜੋ ਪਾਣੀ ਦੇ ਪੌਦੇ ਆ ਉਹ ਹਰੇ ਵਾਈ ਵੀ ਝੀਂਗਾ ਖਾਂਦਾ, ਮੱਛੀ ਜ਼ਿਆਦਾ ਖਾਂਦੀ ਹੈ।
ਹੂੰ ਹੂੰ। ਅੱਛਾ ਜੀ। ਹੂੰ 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 ਹੂੰ।
ਤੇ ਪਰ ਝੀਂਗਾ ਹਰੇ ਵਾਈ ਦੇ ਨਾਲ ਨਾਲ ਨਾ ਜ਼ੂ ਪਲੈਂਕਟਨ ਵੀ ਖਾਂਦਾ, ਜਿਹੜੇ ਪਾਣੀ ਦੇ ਬਰੀਕ ਜਾਨਵਰ ਹੁੰਦੇ ਆ।
ਜਾਨਵਰ ਹੁੰਦੇ।
ਪਾਣੀ 'ਚ ਜਿਹੜਾ ਪੀਲਾਪਣ ਹੈ ਉਹ ਵੀ ਆਪਾਂ ਮਿਕਸ ਕਰਕੇ ਯੈਲੋਇਸ਼ ਗ੍ਰੀਨ ਕਲਰ ਬਣਾ ਕੇ ਰੱਖਣਾ ਹੁੰਦਾ।
ਹੂੰ।
ਉਹਦੇ 'ਚ ਫਾਈਟੋਪਲੈਂਕਟਨ ਤੇ ਜ਼ੂ ਪਲੈਂਕਟਨ ਦੀ ਨਾ ਮਾਤਰਾ ਮਤਲਬ ਤਕਰੀਬਨ ਬਰਾਬਰ 60-40 ਦੀ ਰੇਸ਼ੋ ਹੋ ਗਈ ਜਾਂ 70-30 ਦੀ ਰੇਸ਼ੋ, ਉਹ ਮੇਨਟੇਨ ਕਰਕੇ ਰੱਖਣੀ ਆ, ਉਹਦੇ 'ਚ ਗਰੋਥ ਜ਼ਿਆਦਾ ਹੁੰਦੀ ਹੈ।
ਅੱਛਾ। ਹੂੰ ਹੂੰ ਹੂੰ। ਅੱਛਾ।
ਤੇ ਕਾਈ ਜ਼ਿਆਦਾ ਦਾ ਨੁਕਸਾਨ ਇਹ ਹੈ ਜੀ, ਜੇ ਹਰੇਵਾਈ ਜ਼ਿਆਦਾ ਵੱਧ ਜੂ ਹਰੇਵਾਈ ਵੀ ਰਾਤ ਨੂੰ ਆਕਸੀਜਨ ਲੈਂਦੀ ਆ ਤੇ ਝੀਂਗਾ ਵੀ ਆਕਸੀਜਨ ਲੈਂਦਾ।
ਹੂੰ ਹੂੰ ਠੀਕ, ਦੋਨੇ ਫਿਰ।
ਹਾਂ, ਰਾਤ ਨੂੰ ਫਿਰ ਆਕਸੀਜਨ ਘੱਟ ਜਾਂਦੀ ਆ, ਉਹਦੇ ਨਾਲ ਝੀਂਗਾ ਮਰਨ ਦਾ ਖਤਰਾ ਹੁੰਦਾ। ਜੇ ਰਾਤ ਨੂੰ ਆਕਸੀਜਨ ਦੀ ਕਮੀ ਆਉਂਦੀ ਹੈ ਤਾਂ ਪਾਉਣੇ ਆਪਾਂ O2। ਝੀਂਗੇ 'ਚ ਵੀ ਵਰਤੀ, ਹਾਂ ਪੈਂਦੀ ਹੈ, ਝੀਂਗੇ 'ਚ ਵੀ ਪੈਂਦੀ ਹੈ ਜੇ ਲੋੜ ਹੋਵੇ ਤਾਂ।
ਅੱਛਾ, ਉਹ ਪੈਂਦੀ ਹੈ। ਠੀਕ ਹੈ। ਇਹਦੀ ਫੀਡਿੰਗ ਦਾ ਫਿਰ ਫੀਡਿੰਗ ਫੂਡਿੰਗ ਕਿੱਦਾਂ ਕਰਦੇ ਹੋ ਤੁਸੀਂ? ਫੀਡਿੰਗ ਦਾ ਟਾਈਮ ਬੰਨਿਆ ਹੁੰਦਾ ਜਾਂ ਕਿਵੇਂ ਫਿਰ?
ਹਾਂ, ਫੀਡਿੰਗ ਦਾ ਬਾਈ ਟਾਈਮ ਬੰਨਿਆ ਹੁੰਦਾ, 4 ਵਾਰੀ ਫੀਡਿੰਗ ਹੁੰਦੀ ਹੈ ਇਹਨੂੰ ਦਿਨ ਦੇ ਵਿੱਚ।
ਦਿਨ ਦੇ ਵਿੱਚ? ਅੱਛਾ, ਕਿਹੜੇ ਕਿਹੜੇ ਟਾਈਮ?
ਸਵੇਰ 6 ਵਜੇ, 10 ਵਜੇ, 2 ਵਜੇ ਤੇ 6 ਵਜੇ ਦਾ ਟਾਈਮ ਫਿਲਹਾਲ ਹੁੰਦਾ।
ਹਾਂਜੀ। ਹੂੰ ਹੂੰ ਹੂੰ
ਬਾਕੀ ਜੇ ਸਰਦੀ ਨੇੜੇ ਆ ਜੇ ਤਾਂ ਫਿਰ ਥੋੜ੍ਹਾ ਜਿਹਾ ਟਾਈਮ ਘੰਟਾ ਅੱਗੇ ਪਿੱਛੇ ਕਰ ਦਿੰਦੇ ਆ।
ਠੀਕ ਹੈ, ਠੀਕ ਹੈ। ਇਹਨਾਂ ਫਿਰ ਸਰਦੀ ਨਾਲ ਗਰਮੀ ਦੇ ਵਿੱਚ ਇਹਨੂੰ ਕੋਈ ਫਰਕ ਵੀ ਪੈਂਦਾ ਹੋਊਗਾ ਝੀਂਗੇ ਨੂੰ ਮੌਸਮ ਦੇ ਹਿਸਾਬ ਨਾਲ, ਜਾਂ ਫਿਰ ਕੁਝ ਨਹੀਂ ਫਰਕ?
ਗਰਮੀ 'ਚ ਗਰੋਥ ਜ਼ਿਆਦਾ ਹੁੰਦੀ ਹੈ ਇਹਦੀ।
ਅੱਛਾ।
ਹਾਂ, ਸਰਦੀ 'ਚ ਇਹਦੀ ਗਰੋਥ ਵੀ ਘੱਟ ਹੁੰਦੀ ਆ ਤੇ ਫੀਡ ਵੀ ਘੱਟ ਖਾਂਦਾ।
ਹੂੰ। ਸਰਦੀ 'ਚ ਕਹਿੰਦੇ ਮਰਦੀ ਵੀ ਮੱਛੀ ਜ਼ਿਆਦਾ ਬਹੁਤ ਹੈਗੀ ਹੈ, ਜ਼ਿਆਦਾ ਆਪਾਂ ਗੱਲ ਕਰਦੇ ਹਾਂ, ਪਤਾ ਲੱਗਦਾ ਹੈਗਾ ਵੀ ਜਿੱਦਾਂ ਫਿਸ਼ ਫਾਰਮਾਂ ਤੇ ਆਪਾਂ ਜਾਂਦੇ ਹੈਗੇ ਆ, ਉਹ ਸਰਦੀ 'ਚ ਕਹਿੰਦੇ ਡੈਥ ਜ਼ਿਆਦਾ ਹੁੰਦੀ ਹੈ।
ਸਰਦੀ ਸਹੀ ਮੈਨੇ ਸਾਰੀ ਮੱਛੀ ਵਾਸਤੇ ਹੁੰਦੀ ਮਾੜੀ ਹੈ ਜੀ।
ਹੂੰ ਹੂੰ
ਮੱਛੀ ਦਾ ਤਾਂ ਕੰਮ ਇਹ ਹੈ ਵੀ ਗਰਮੀ ਗਰਮੀ 'ਚ ਗਰੋਥ ਕਰੋ, ਸਰਦੀ 'ਚ ਉਹਨੂੰ ਵੇਚ ਦਿਓ।
ਹੂੰ ਠੀਕ ਹੈ।
ਤੇ ਪਰ ਜਦੋਂ ਨਹੀਂ ਵੇਚਦੇ, ਕਿਉਂਕਿ ਆਪਾਂ ਫੀਡ ਉਸੇ ਤਰ੍ਹਾਂ ਹੀ ਪਾਈ ਜਾਂਦੇ ਆ।
ਹੂੰ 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 ਹੂੰ
ਜਿਵੇਂ ਆਪਾਂ ਕਈ ਜਾਨਵਰ ਵੇਹਣੇ ਆ ਵੀ ਸ਼ੀਤ ਮੁਦਰਾ 'ਚ ਚਲੇ ਜਾਂਦੇ ਆ, ਹਾਂ ਇਹ ਸਾਰੇ ਜਾਨਵਰ ਹੀ ਇਸੇ ਤਰ੍ਹਾਂ ਹੀ ਹੁੰਦੇ ਆ।
ਚਲੇ ਜਾਂਦੇ ਆ। ਹੂੰ ਹੂੰ ਹੂੰ
ਤੇ ਇਹ ਫੀਡ ਨਹੀਂ ਖਾਂਦੇ, ਬਹੁਤ 10% ਤੱਕ ਹੀ ਆ ਜਾਂਦੀ ਫੀਡ ਇਹਦੀ 100 ਤੋਂ, ਤੇ ਪਰ ਆਪਾਂ ਪਾਈ ਜਾਂਦੇ, ਫਿਰ ਉਹ ਗੈਸ ਬਣੀ ਜਾਂਦੀ ਹੈ ਵਿੱਚ।
ਇਹਦੀ ਫੀਡ ਗੈਸ ਬਣ ਜਾਂਦੀ, ਉਹ ਫਿਰ ਉਹ ਉੱਥੇ ਆਕਸੀਜਨ ਦੀ ਕਮੀ ਆ ਜਾਂਦੀ ਆ ਕੇ।
ਹਾਂ, ਪਾਣੀ ਦੀ ਕੁਆਲਿਟੀ ਖਰਾਬ ਹੋ ਜਾਂਦੀ ਹੈ।
ਠੀਕ ਹੈ। ਇਹਦੀ ਫੀਡ ਵੀ ਸਪੈਸ਼ਲ ਹੁੰਦੀ ਹੋਣੀ ਕਿ ਜਾਂ ਘਰੇ ਹੋ ਜਾਂਦੀ ਤਿਆਰ?
ਨਹੀਂ, ਇਹਦੀ ਨਹੀਂ ਹੁੰਦੀ ਝੀਂਗੇ ਦੀ। ਮੱਛੀ ਦੀ ਤਾਂ ਆਪਾਂ ਕਰ ਲੈਂਦੇ ਹਾਂ ਘਰੇ ਤਿਆਰ, ਜਿਵੇਂ DOC ਖਲ ਹੋ ਗਈ, ਨਾਲ ਥੋੜ੍ਹੇ ਮਿਨਰਲ ਮਿਕਸ ਕਰਕੇ।
ਹੂੰ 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 ਹੂੰ
ਤੇ ਪਰ ਝੀਂਗੇ ਦੀ ਨਾ, ਇਹਦੀ ਤਾਂ ਫੀਡ ਕੰਪਨੀ ਦੁਆਰਾ ਹੀ ਆਉਂਦੀ ਹੈ, ਸਪੈਸ਼ਲ ਫੀਡ ਆਉਂਦੀ।
ਇਹਦੀ ਸਪੈਸ਼ਲ ਫੀਡ ਆਊਗੀ, ਕੋਈ ਨਹੀਂ ਆਪਾਂ ਪਾ ਸਕਦੇ ਨਾ।
ਹਾਂ, ਸਪੈਸ਼ਲ ਫੀਡ ਹੀ ਆਉਂਦੀ ਹੈ।
ਹੂੰ ਹੂੰ ਜਿਹੜਾ ਝੀਂਗਾ ਤੁਸੀਂ ਸੇਲ ਕਿੱਥੇ ਕਰਦੇ ਹੋ, ਕਿਹੜੇ ਕਿਹੜੇ ਏਰੀਏ ਦੇ ਵਿੱਚ ਇਹਦੀ ਸੇਲਿੰਗ ਤੁਹਾਡੀ ਹੈਗੀ ਆ?
ਸੇਲ ਆਪਣਾ ਜ਼ਿਆਦਾ ਵੈਸਟ ਬੰਗਾਲ ਤੇ ਆਂਧਰਾ ਪ੍ਰਦੇਸ਼ ਜਾਂਦਾ ਹੈ।
ਅੱਛਾ ਜੀ।
ਹਾਂ, ਉੱਥੋਂ ਦੇ ਬਾਇਰ ਆਉਂਦੇ ਆ, ਉਹ ਇੱਧਰ ਜਿਹੜੇ ਆਪਣੇ ਫੀਡ ਦੇ ਡੀਲਰ ਆ ਜਾਂ ਜੋ ਵੀ ਕੋਈ ਮੀਡੀਏਟਰ, ਉਹ ਉਹਨਾਂ ਨੂੰ ਦੱਸ ਦਿੰਦਾ ਵੀ ਕਿਹੜੇ ਫਾਰਮ 'ਤੇ ਤਿਆਰ ਆ ਝੀਂਗਾ ਜਾਂ ਕਿਹਨੇ ਵੇਚਣਾ।
ਹੂੰ ਹੂੰ
ਜਿਵੇਂ ਆਪਣੇ WhatsApp group ਬਣੇ ਹੋਏ ਆ, ਸਾਰਿਆਂ ਨੂੰ ਪਤਾ ਹੁੰਦਾ ਵੀ ਇੰਨੇ ਗ੍ਰਾਮ ਦਾ ਹੋ ਗਿਆ, ਇਹ ਬੰਦੇ ਨੇ ਸੇਲ ਕਰਨਾ, ਉਹ ਉਹਦੇ ਨਾਲ ਸੌਦਾ ਕਰਵਾ ਦਿੰਦੇ ਲਿਆ ਕੇ।
ਹੂੰ ਹਾਂ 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 ਅੱਛਾ,
ਤੇ ਜਾਂਦਾ ਆਂਧਰਾ ਤੇ ਵੈਸਟ ਬੰਗਾਲ ਜ਼ਿਆਦਾ।
ਠੀਕ ਹੈ। ਕਿਆ ਪ੍ਰਾਈਸ ਕੀ ਜਾਂਦਾ ਹੈਗਾ?
ਐਵਰੇਜ ਪ੍ਰਾਈਸ ਇਹਦਾ 300 ਹੈਗਾ 25 ਗ੍ਰਾਮ ਦੇ ਦਾ, 25 ਤੋਂ 30 ਗ੍ਰਾਮ ਦੇ ਦਾ।
ਹੂੰ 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 ਹੂੰ
ਤੇ ਬਾਕੀ ਇਹਦਾ ਐਕਸਪੋਰਟ 'ਤੇ ਡਿਪੈਂਡ ਹੈ, ਕਈ ਵਾਰ 400 ਵੀ ਹੋ ਜਾਂਦਾ, ਕਈ ਵਾਰੀ 250 'ਤੇ ਵੀ ਆ ਜਾਂਦਾ, ਮਤਲਬ ਕੋਈ ਫਿਕਸ ਪ੍ਰਾਈਸ ਨਹੀਂ।
ਅੱਛਾ, ਬੱਚਤ ਬੁੱਚਤ ਹੈ ਇਹਦੇ 'ਚ ਜਾਂ ਫਿਰ?
ਬੱਚਤ ਹੈ, ਜਿਹੜੇ ਹਿਸਾਬ ਨਾਲ 4 ਮਹੀਨਿਆਂ ਦੀ ਖੇਤੀ ਹੈ, 4 ਮਹੀਨਿਆਂ ਦੇ ਹਿਸਾਬ ਨਾਲ ਬੱਚਤ ਹੈਗੀ ਹੈ ਇਹਦੇ 'ਚ।
ਹੂੰ ਹੂੰ ਅੱਛਾ, ਮਤਲਬ ਇਹ ਆਪਾਂ ਗੱਲ ਕਰਦੇ ਹਾਂ 120 ਦਿਨਾਂ 'ਚ ਤਿਆਰ ਹੋ ਜਾਣਾ ਇਹ।
ਹਾਂ, 120 ਦਿਨਾਂ ਦੀ। ਜੇ ਆਪਾਂ ਨੂੰ ਇਹ ਵੀ ਥੋੜ੍ਹਾ ਜਿਹਾ ਵੱਡਾ ਕਰਨਾ, ਜਿਵੇਂ ਥੋੜ੍ਹੇ 30-35 ਗ੍ਰਾਮ ਦੇ ਝੀਂਗੇ ਦਾ ਰੇਟ ਜ਼ਿਆਦਾ ਮਿਲ ਜੂਗਾ, ਜੇ ਆਪਾਂ ਨੂੰ ਆਸ ਹੈ, ਜਿਵੇਂ ਆਪਾਂ ਨੂੰ ਵਪਾਰੀ ਦੱਸ ਦਿੰਦੇ ਆ, ਫਿਰ ਆਪਾਂ 150 ਦਿਨ ਤੱਕ ਵੀ ਲਿਜਾ ਸਕਦੇ ਹਾਂ, ਨਹੀਂ ਤਾਂ 120 ਕੁ ਦਿਨਾਂ ਦੀ ਖੇਤੀ ਹੈਗੀ ਹੈ।
ਹੂੰ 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 ਅੱਛਾ, ਠੀਕ ਹੈ। 120 ਦਿਨਾਂ 'ਚ ਫਿਰ ਇਹ ਕਿੰਨੇ ਕੁ ਗ੍ਰਾਮ ਦਾ ਹੋ ਜਾਂਦਾ ਹੁੰਦਾ ਤੁਹਾਡਾ ਝੀਂਗਾ?
25 ਤੋਂ 30 ਗ੍ਰਾਮ ਦਾ ਹੋ ਜਾਂਦਾ ਜੀ। ਉਹਨੂੰ 30 ਕਾਊਂਟ ਕਹਿੰਦੇ ਆ, ਮਤਲਬ ਕਾਊਂਟ ਦੇ ਹਿਸਾਬ ਨਾਲ ਇਹਦਾ ਰੇਟ ਫਿਕਸ ਹੁੰਦਾ।
ਅੱਛਾ। ਹੂੰ ਹੂੰ
ਜਿਵੇਂ 1 ਕਿਲੋ 'ਚ ਕਿੰਨੇ ਝੀਂਗੇ ਚੜ੍ਹਦੇ ਆ, ਉਹਨੂੰ ਉਹਦਾ ਕਾਊਂਟ, ਜਿਵੇਂ 30 ਝੀਂਗਿਆਂ ਦਾ 1 ਕਿਲੋ ਹੋ ਗਿਆ, ਉਹਨੂੰ 30 ਕਾਊਂਟ ਕਹਿ ਦਿੰਦੇ ਆ।
ਹੂੰ ਹੂੰ
32 ਝੀਂਗਿਆਂ ਦਾ ਕਿਲੋ ਹੁੰਦਾ ਤਾਂ 32 ਕਾਊਂਟ ਕਹਿ ਦਿੰਦੇ ਆ। ਉਹ ਕਾਊਂਟ ਦਾ ਰੇਟ ਫਿਕਸ ਹੁੰਦਾ,
ਅੱਛਾ, ਠੀਕ ਹੈ, ਉਹਦੇ ਹਿਸਾਬ ਨਾਲ ਹੀ ਫਿਰ ਉਹ ਮਿਲਣਾ ਹੈ।
ਉਹਦੇ ਹਿਸਾਬ ਨਾਲ ਇਹਦਾ ਰੇਟ ਫਿਕਸ ਹੁੰਦਾ। ਜਿਵੇਂ ਜਿਵੇਂ jhinga ਵੱਡਾ ਹੋਈ ਜਾਊਗਾ, ਉਵੇਂ ਉਵੇਂ ਇਹਦੇ 10-10 ਰੁਪਏ ਵੱਧਦੇ ਜਾਂਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਜੇ ਆਪਾਂ ਸਧਾਰਨ ਦੇਖ ਲਈਏ, ਇੱਕ ਐਵਰੇਜ ਲਾਈਏ, ਕਿਉਂਕਿ ਹਰ ਬੰਦਾ ਖੇਤੀ ਤਾਂ ਤਾਂ ਹੀ ਕਰਦਾ ਜੇ ਉਹਨੂੰ ਪਤਾ ਹੋਵੇ ਕਿੰਨਾ ਕੁ ਬਚਤ ਹੁੰਦੀ ਹੈ। ਜੇ ਆਪਾਂ ਕੋਈ ਵੀ ਕੰਮ ਕਰਨਾ, ਜੇ ਆਪਾਂ ਮੋਟਾ ਮੋਟਾ ਕਹਿੰਦੇ ਹਾਂ ਭਾਈ ਇੰਨੇ ਪੈਸੇ ਤੈਨੂੰ ਬਚ ਜਾਣੇ ਇਹਦੇ 'ਚੋਂ। ਇੱਕ ਜੇ ਕਿੱਲੇ 'ਚ ਮੈਂ ਝੀਂਗੇ ਦੀ ਖੇਤੀ ਕਰਦਾ ਤਾਂ ਕਿੰਨਾ ਕੁ ਐਸਟੀਮੇਟ ਲਾ ਕੇ ਮੈਂ ਮੰਨ ਸਕਦਾ ਮੈਨੂੰ ਇੰਨੀ ਬਚਤ ਹੋਊਗੀ?
ਭਾਈ ਖੇਤੀ 'ਚੋਂ ਤਾਂ ਦੇਖੋ, ਜਿਵੇਂ ਆਪਣੇ ਕਣਕ ਝੋਨੇ 'ਚੋਂ ਵੀ ਫਿਕਸ ਹੈ ਨਹੀਂ ਵੀ ਆਪਾਂ ਨੂੰ ਇੰਨੀ ਹੋਣੀ ਹੈ।
ਹੂੰ ਹੂੰ
ਕਈ ਵਾਰ ਕੋਈ ਮੌਸਮੀ ਮਾਰ ਪੈ ਗਈ ਜਾਂ ਕੋਈ ਬਿਮਾਰੀ ਪੈ ਗਈ ਜਾਂ ਮਿਲੀ ਬੱਗ ਪੈ ਗਈ ਨਰਮੇ ਨੂੰ, ਉਸੇ ਤਰ੍ਹਾਂ ਹੀ ਇਹਨੂੰ ਆ।
ਹੂੰ ਹੂੰ ਠੀਕ ਹੈ।
ਇਹਦਾ ਵੀ ਕੋਈ ਫਿਕਸ ਪ੍ਰਾਈਸ ਹੈ ਨਹੀਂ। ਇਹਦਾ ਜਿਵੇਂ ਨੋਰਮਲ ਜਿਹਾ ਰੇਟ ਰਹਿ ਗਿਆ ਤਾਂ ਲੱਖ ਸਵਾ ਲੱਖ ਕਿੱਲੇ ਦਾ ਛੱਡ ਜਾਂਦਾ।
ਹੂੰ
ਜੇ ਚੰਗਾ ਐਕਸਪੋਰਟ ਰਿਹਾ, ਐਕਸਪੋਰਟ ਹੁੰਦਾ ਜ਼ਿਆਦਾ ਅਮਰੀਕਾ ਨੂੰ, ਜੇ ਉੱਧਰ ਚੰਗਾ ਵੱਡਾ jhinga ਵਿਕ ਗਿਆ ਤਾਂ ਆਮਦਨ 4 ਲੱਖ ਤੱਕ ਵੀ ਜਾ ਸਕਦੀ ਹੈ।
ਹੂੰ ਅੱਛਾ।
2021 ਇੱਕ ਇਹੋ ਜਿਹਾ ਸਾਲ ਆਇਆ ਸੀਗਾ ਝੀਂਗੇ ਦੀ ਖੇਤੀ 'ਚ ਜਿਹਦੇ 'ਚ ਇਹਦਾ ਰੇਟ ਬਹੁਤ ਸੀ, ਬਹੁਤ ਰੇਟ ਵਧਿਆ ਸੀ।
ਹੂੰ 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 ਅੱਛਾ ਜੀ, ਕਿੱਦਾਂ ਕਿੰਨਾ ਰੇਟ ਹੋ ਗਿਆ ਸੀ?
ਇਹਦਾ ਰੇਟ 500 ਤੱਕ ਹੋ ਗਿਆ ਸੀ।
ਅੱਛਾ ਜੀ।
ਤੇ ਉਸ ਸਾਲ ਮਤਲਬ ਇਹ 5-5 6-6 ਲੱਖ ਰੁਪਇਆ ਵੀ ਕਿੱਲੇ ਦੀ ਬੱਚਤ ਰਹੀ ਆ। ਪਰ ਉਹਦਾ ਚੱਕਰ ਇਹ ਪੈ ਗਿਆ ਵੀ ਉਹੀ ਆਮਦਨ ਵੇਖ ਕੇ ਬਹੁਤ ਲੋਕ ਵਪਾਰੀ ਵਰਗ ਇਸ ਖੇਤੀ 'ਚ ਆ ਗਿਆ।
ਵਪਾਰੀ ਵਰਗੇ। ਹੂੰ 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 ਤੇ ਉਹ
ਉਹ ਲੋਕ ਜਿਵੇਂ ਲੇਬਰ ਦੇ ਸਿਰ 'ਤੇ ਕੰਮ ਛੱਡਤਾ, ਉਹ ਅਗਲੇ ਸਾਲ ਫਿਰ ਫੇਲ ਵੀ ਬਹੁਤ ਹੋਇਆ ਕੰਮ, ਕਿਉਂਕਿ ਜਿਹੜੇ ਸਿਰਫ ਪੈਸਾ ਵੇਖ ਕੇ ਆਏ ਸੀ।
ਹੂੰ ਹੂੰ
ਜਿਵੇਂ ਹੁਣ ਆਪਾਂ ਆਪਦੀ ਜ਼ਮੀਨ 'ਚ ਕਰੀ ਜਾਂਦੇ, ਕੋਈ ਫਾਰਮਰ ਆਪਦੀ ਜ਼ਮੀਨ 'ਚ ਕਰਦਾ, ਉਹ ਤਾਂ ਉਸੇ ਤਰ੍ਹਾਂ ਹੀ ਚੱਲਦਾ ਰਹੂਗਾ, ਕਦੇ 4 ਰੁਪਏ ਵੱਧ ਕਦੇ ਘੱਟ।
ਹੂੰ ਘੱਟ ਗਏ। ਹਾਂ ਹਾਂ।
ਹਾਂ,
ਤੁਹਾਡੀ ਕਿੰਨੀ ਲੇਬਰ ਆ ਫਿਰ 35 ਕਿੱਲਿਆਂ ਦੀ?
ਆਪਣੇ ਕੋਲੇ ਫੁੱਲ ਸੀਜ਼ਨ ਚੱਲਦੇ 'ਚ 12-13 ਬੰਦੇ ਹੁੰਦੇ ਆ।
ਹਾਂ, ਪੂਰੇ ਸੀਜ਼ਨ 'ਚ?
ਹਾਂ, ਹੁਣ ਜਿਵੇਂ ਨੋਰਮਲ 2-3 ਬੰਦੇ ਰਹਿੰਦੇ ਆ ਕੁਛ, ਕਿਉਂਕਿ ਸਮਾਨ ਵੀ ਸਾਰਾ ਇੱਕ ਜਗ੍ਹਾ ਇਕੱਠਾ ਕਰ ਦਿੰਦੇ ਆ ਅਤੇ ਥੋੜ੍ਹਾ ਬਹੁਤ ਕੰਮ ਵੀ ਚੱਲਦਾ ਹੀ ਰਹਿੰਦਾ, ਤਿਆਰੀ ਪਹਿਲਾਂ ਕਰਦੇ ਹਾਂ ਥੋੜ੍ਹੀ।
ਹੂੰ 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 ਠੀਕ ਠੀਕ। ਸੋ ਜਿਹੜੇ ਤੁਸੀਂ ਇਹ ਜਨਰੇਟਰ ਰੱਖੇ ਹੋਏ ਹੈਗੇ ਆ, ਜਾਂ ਆਪਾਂ ਐਰੀਏਟਰ ਦੀ ਗੱਲ ਕਰ ਲੈਂਦੇ ਆ, ਕਈ ਤੁਹਾਡੇ ਕੋਲ ਐਰੀਏਟਰ ਪਏ ਹੈਗੇ ਆ, ਸੋ ਇਹਨਾਂ ਦਾ ਕਿੱਦਾਂ ਫਾਇਦਾ ਲੈਂਦੇ ਹੋ ਤੁਸੀਂ ਆਪਣੇ ਫਾਰਮ ਦੇ ਵਿੱਚ?
ਏਰੀਏਟਰ ਤਾਂ ਜਿਵੇਂ ਆਪਾਂ ਦੇਖੀਏ ਹੀ ਚੱਲਦੇ ਆਕਸੀਜਨ ਬਣਾਉਣ ਵਾਸਤੇ ਵਰਤੇ ਜਾਂਦੇ ਆ, ਅਤੇ ਜਨਰੇਟਰ ਇਸ ਕਰਕੇ ਜ਼ਰੂਰੀ ਹੈ, ਜਿਵੇਂ ਐਮਰਜੈਂਸੀ ਲਾਈਟ ਜਾਂਦੀ ਹੈ, ਜੇ jhinga ਵੱਡਾ 15-20 ਗ੍ਰਾਮ ਤੋਂ ਵੱਡਾ, ਤਾਂ ਆਪਾਂ ਏਰੀਏਟਰ ਬੰਦ ਨਹੀਂ ਹੋਣ ਦੇ ਸਕਦੇ।
ਹੂੰ ਠੀਕ ਹੈ। ਹੂੰ ਹੂੰ
ਜਦੋਂ ਲਾਈਟ ਜਾਂਦੀ ਉਦੋਂ ਹੀ ਆਪਾਂ ਨੂੰ ਜਨਰੇਟਰ ਚਲਾਉਣੇ ਪੈਂਦੇ ਆ।
ਠੀਕ ਹੈ। ਏਰੀਏਟਰ ਫਿਰ 24 ਘੰਟੇ ਚੱਲਣਾ ਪਊਗਾ ਜੇ ਵੱਡਾ ਬੱਚਾ?
ਹਾਂ, ਵੱਡਾ ਬੱਚਾ ਤਾਂ 24 ਤੋਂ ਤਕਰੀਬਨ 18 ਘੰਟੇ 20 ਘੰਟਿਆਂ ਤੱਕ ਚੱਲਦੇ ਆ।
ਚੱਲਦੇ ਹੈਗੇ ਆ।
ਹਾਂ, ਕਿਉਂਕਿ ਵੱਡੇ ਬੱਚੇ ਨੂੰ ਆਕਸੀਜਨ ਦੀ ਲੋੜ ਬਹੁਤ ਹੁੰਦੀ ਹੈ, ਅਤੇ ਇਹਨੂੰ ਜੇ ਮੋਲਟਿੰਗ ਕਰਨੀ ਹੈ, ਜਿਵੇਂ ਤੁਹਾਨੂੰ ਦੱਸਿਆ ਸੀ ਇਹ ਕੁੰਜ ਲਾਉਂਦਾ, ਅਤੇ ਉਹਦੇ ਵਾਸਤੇ ਵੀ ਇਹਨੂੰ ਵੱਧ ਤੋਂ ਵੱਧ ਆਕਸੀਜਨ ਦੀ ਲੋੜ ਹੁੰਦੀ ਹੈ,
ਹੂੰ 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 ਠੀਕ ਹੈ। ਜੇ ਇਹਨੂੰ ਆਕਸੀਜਨ ਦੀ ਕਮੀ ਹੋਊਗੀ ਫਿਰ ਇਹ ਮਰਦਾ ਇਹ।
ਫਿਰ ਇਹ ਮਰਦਾ। ਹਾਂ ਜੀ,
ਠੀਕ ਹੈ। ਇਹ 'ਚ ਬਿਮਾਰੀਆਂ ਦੀ ਆਪਾਂ ਗੱਲ ਕਰ ਲੈਂਦੇ ਆ, ਜਿੱਦਾਂ ਦੂਜੇ ਫਿਸ਼ ਮੱਛੀ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਉਹਦੇ 'ਚ ਤਾਂ ਕਈ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਡਿਸੀਜ਼ ਹੈਗੀਆਂ ਹੈ, ਜਿਵੇਂ ਇਹ ਕੰਮ ਵੀ ਉਹਦੇ ਨਾਲੋਂ ਵੱਖਰਾ, ਇਹ 'ਚ ਬਿਮਾਰੀਆਂ ਕਿਹੜੀਆਂ-ਕਿਹੜੀਆਂ ਆਉਂਦੀਆਂ ਫਿਰ?
ਇਹਦੇ 'ਚ ਇੱਕ ਤਾਂ ਆਪਣੇ ਜਿਹੜੀ ਪੰਜਾਬ 'ਚ ਜ਼ਿਆਦਾ ਆਉਂਦੀ ਆ, ਵੈਸੇ ਤਾਂ ਪਰਮਾਤਮਾ ਦੀ ਮਿਹਰ ਆ ਕਿਉਂਕਿ ਆਪਾਂ ਗਰਾਊਂਡ ਵਾਟਰ 'ਚ ਕਰਦੇ ਹਾਂ, ਪਹਿਲਾਂ ਹੀ ਫਿਲਟਰ ਵਾਟਰ ਹੁੰਦਾ, ਜ਼ਿਆਦਾ ਬਿਮਾਰੀਆਂ ਭਿਆਨਕ ਬਿਮਾਰੀ ਨਹੀਂ ਕੋਈ ਆਉਂਦੀ।
ਠੀਕ ਹੈ।
ਪਰ ਜਿਵੇਂ ਉਹਨੂੰ ਜਿਵੇਂ ਮਾਤਰਾ ਜ਼ਿਆਦਾ ਹੁੰਦੀ ਹੈ, ਲੱਖ ਸਵਾ ਲੱਖ ਸੀਡ ਆ, ਜੇ ਨਾ ਮਿਲੇ ਮਿੱਟੀ ਵਗੈਰਾ ਖਾ ਲੇ, ਵਾਈਟ ਫੀਕਲ ਦੀ ਦਿੱਕਤ ਆਉਂਦੀ ਹੈ ਇਹਨੂੰ।
ਠੀਕ ਹੈ।
ਉਹ ਇੱਕ ਪੇਟ ਦੀ ਜਿਵੇਂ ਆਪਣੀ ਲੀਵਰ ਦੀ ਦਿੱਕਤ ਕਹਿ ਸਕਦੇ ਹਾਂ, ਉਹ ਆਉਂਦੀ ਹੈ।
ਹੂੰ ਹੂੰ
ਤੇ ਵਾਈਟ ਸਪੌਟ ਹੈ ਇੱਕ, ਇਹਦੇ ਸਰੀਰ ਤੇ ਹਲਕੇ ਫੁਲਕੇ ਬਲੈਕ ਗਿੱਲ ਹੋ ਜਾਂਦੇ ਜਿੱਥੋਂ ਇਹ ਮਤਲਬ ਸਾਹ ਲੈਂਦਾ।
ਹੂੰ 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 ਸਾਹ ਲੈਂਦਾ ਹੈਗਾ।
ਹਾਂ, ਇਹ ਦੋ ਹਲਕੀਆਂ ਫੁਲਕੀਆਂ ਪਰ ਇਹ ਰਿਕਵਰ ਹੋ ਜਾਂਦੀਆਂ।
ਸੋ ਇਹਦਾ ਫਿਰ ਟ੍ਰੀਟਮੈਂਟ ਕਿੱਦਾਂ ਕਰਦੇ ਹੋ ਤੁਸੀਂ?
ਇਹਦਾ ਨਾ ਇਹਦੇ 'ਚ ਆਪਾਂ ਐਂਟੀਬਾਇਓਟਿਕ ਨਹੀਂ ਯੂਜ਼ ਕਰ ਸਕਦੇ ਕਿਉਂਕਿ ਇਹ ਐਕਸਪੋਰਟ ਹੁੰਦਾ, ਉਹਦੇ ਵਾਸਤੇ ਸਾਨੂੰ ਪਹਿਲਾਂ ਹੀ ਇੰਸਟਰਕਸ਼ਨ ਮਤਲਬ ਦਿੰਦੇ ਰਹਿੰਦੇ ਆ ਆਪਣੀ ਐਕਸਪੋਰਟ ਅਥਾਰਟੀ ਕਿ ਕਿਸੇ ਵੀ ਤਰ੍ਹਾਂ ਇੰਡੀਆ 'ਚ ਨਹੀਂ ਹੋਣਾ ਚਾਹੀਦਾ।
ਠੀਕ ਹੈ। ਹੂੰ ਹੂੰ
ਉਹਦੇ ਆਪਾਂ ਹਲਦੀ ਵਗੈਰਾ ਯੂਜ਼ ਕਰਦੇ ਹਾਂ, ਜਿਵੇਂ ਦੇਸੀ ਆ, ਲਸਣ ਹੋ ਗਈ, ਇਹਨਾਂ ਚੀਜ਼ਾਂ ਨਾਲ ਮਤਲਬ ਉਹਦੀ ਗੱਟ ਸਾਫ਼ ਕਰ ਦਿੰਦੇ ਆ, ਲੀਵਰ ਵਗੈਰਾ ਸਹੀ ਹੋ ਜਾਂਦਾ ਉਹਦੇ ਨਾਲ।
ਹੂੰ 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 ਠੀਕ ਹੈ। ਸੋ ਇਹ ਫਿਰ ਤੁਹਾਨੂੰ ਪਹਿਚਾਣ ਕਿੱਦਾਂ ਹੁੰਦੀ ਫਿਰ ਬਿਮਾਰੀ ਫੈਲ ਰਹੀ ਹੈਗੀ ਹੈ? ਕੋਈ ਜਦੋਂ ਇਹਦੀ ਡੈਥ ਹੁੰਦੀ ਉੱਪਰ ਆਉਂਦਾ ਹੈਗਾ ਜਾਂ ਕਿੱਦਾਂ ਪਤਾ ਲੱਗਦਾ ਤੁਹਾਨੂੰ?
ਆਕਸੀਜਨ ਦੀ ਦਿੱਕਤ ਹੁੰਦੀ ਹੈ ਜਦੋਂ, ਉਦੋਂ ਉੱਪਰ ਆਉਂਦਾ।
ਠੀਕ ਹੈ।
ਉਦੋਂ ਇਹ ਵੈਸੇ ਆਪਾਂ ਨੂੰ ਇਹ ਉੱਪਰ ਨਹੀਂ ਪੀਸ ਦਿਸਣਾ ਚਾਹੀਦਾ ਕੋਈ ਵੀ, ਮੰਨ ਲਓ ਜਦੋਂ ਉੱਪਰ ਦਿਸਦਾ ਕੋਈ ਨਾ ਕੋਈ ਗੜਬੜੀ ਹੈ।
ਹੂੰ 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 ਗੜਬੜੀ ਹੈ, ਠੀਕ ਹੈ।
ਹਾਂ, ਇਹ ਆਕਸੀਜਨ ਦੀ ਦਿੱਕਤ ਨਾਲ ਉੱਪਰ ਆਉਂਦਾ।
ਹੂੰ ਹੂੰ
ਜੇ ਕੋਈ ਜਿਵੇਂ ਵਾਈਟ ਫੀਕਲ ਹੈ, ਉਹ ਹਲਕੇ ਹਲਕੇ ਵਾਈਟ ਆਪਾਂ ਨੂੰ ਤਾਗੇ ਜਿਹੇ ਤੈਰਦੇ ਆਪਾਂ ਨੂੰ ਪਾਣੀ ਤੇ ਦਿਸਦੇ ਆ।
ਹੂੰ
ਤੇ ਮਤਲਬ ਨਿਗਰਾਨੀ ਆਪਾਂ ਪਾਣੀ ਤੇ ਜਿੰਨੀ ਜ਼ਿਆਦਾ ਨਿਗਰਾਨੀ ਰੱਖਾਂਗੇ ਆਪਾਂ ਨੂੰ ਕੁਛ ਨਾ ਕੁਛ ਮਿਲੂਗਾ ਉਹਦੇ ਚੋਂ।
ਮਿਲੂਗਾ ਉਸ ਤਰੀਕੇ ਨਾਲ, ਠੀਕ ਹੈ ਜੀ।
ਹਾਂ,
ਫਿਰ ਜਦੋਂ ਹੁਣ ਆਪਾਂ ਇਹਨਾਂ ਨੂੰ ਮੰਡੀਕਰਨ ਦੀ ਗੱਲ ਕਰਦੇ ਹੈਗੇ ਆ, ਤੁਸੀਂ ਕਿਹਾ ਵੀ ਆਪਾਂ ਅਲੱਗ-ਅਲੱਗ ਉੱਧਰ ਸੇਲ ਕਰਦੇ ਆ, ਸੋ ਇਹਦੇ ਵਿੱਚ ਮੰਡੀਕਰਨ ਵਿੱਚ ਫਿਰ ਕਿੱਦਾਂ ਤੁਸੀਂ ਪਕੜਦੇ ਕਿੱਦਾਂ ਹੋ, ਜਾਲ ਕਿਸ ਤਰੀਕੇ ਦੇ ਨਾਲ ਇਹਦੀ ਵਰਤੋਂ ਕੀਤੀ ਜਾਂਦੀ ਹੈ?
ਇਹ ਪਕੜਿਆ ਉਵੇਂ ਜਾਂਦਾ ਜੀ ਮੱਛੀ ਵਾਂਗੂ ਹੀ, ਪੂਰਾ ਪੌਂਡ ਚੋਂ ਜਾਲ ਘੇਰ ਕੇ ਇੱਕ ਸਾਈਡ ਇਕੱਠਾ ਕਰਕੇ ਤੇ ਉਸੇ ਤਰ੍ਹਾਂ ਹੀ ਫੜਿਆ ਜਾਂਦਾ ਇਹ ਜਾਲ ਪਾ।
ਹੂੰ ਹੂੰ ਠੀਕ ਹੈ। ਇਹ ਕਹਿੰਦੇ ਵੀ ਜਦੋਂ ਜਾਲ ਵੱਜਦਾ ਹੈਗਾ ਕਿਸੇ ਤਰ੍ਹਾਂ ਦਾ ਸਟ੍ਰੈਸ ਵੀ ਲੈਂਦਾ ਹੈਗਾ ਇਹ?
ਸਟ੍ਰੈਸ ਬਹੁਤ ਜਲਦੀ ਲੈਂਦਾ ਇਹ, ਪਰ ਉਹਦਾ ਇਹ ਹੁੰਦਾ ਵੀ ਉਦੋਂ ਜਦੋਂ ਜਾਲ ਵੱਜ ਜਾਂਦਾ ਉਦੋਂ ਤਾਂ ਮਤਲਬ ਵੇਚਣਾ ਹੀ ਹੁੰਦਾ।
ਹੂੰ ਹੂੰ ਠੀਕ ਹੈ।
ਤੇ ਵੈਸੇ ਸਟ੍ਰੈਸ ਜਿਵੇਂ ਪੁੰਨਿਆ ਮੱਸਿਆ ਆ ਗਈ, ਉਹ ਪੁੰਨਿਆ ਮੱਸਿਆ ਨੂੰ ਉਦੋਂ ਹਾਈ ਟਾਈਡ ਤੇ ਲੋ ਟਾਈਡ ਹੁੰਦੀ ਜਿਵੇਂ, ਉਦੋਂ ਇਹ ਬਹੁਤ ਸਟ੍ਰੈਸ 'ਚ ਹੁੰਦਾ, ਸਟ੍ਰੈਸ 'ਚ ਆ ਕੇ ਮੋਲਟਿੰਗ ਵੀ ਕਰਦਾ ਇਹ, ਕੁੰਜ ਲਾਉਂਦਾ।
ਹੂੰ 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 ਹੂੰ
ਤੇ ਜੇ ਮੀਂਹ ਹਨੇਰੀ ਆਉਂਦਾ ਉਦੋਂ ਵੀ ਸਟ੍ਰੈਸ ਲੈਂਦਾ, ਤੇ ਸਟ੍ਰੈਸ ਕਰਕੇ ਫੀਡ ਵੀ ਛੱਡਦਾ ਇੱਕ ਦੋ ਦਿਨ, ਉਹਦੇ ਕਰਕੇ ਦਿੱਕਤ ਆਉਂਦੀ ਹੈ ਥੋੜ੍ਹੀ।
ਹੂੰ ਠੀਕ ਹੈ, ਠੀਕ ਹੈ। ਤੁਸੀਂ ਇਹਦੇ ਉੱਪਰ ਬੱਤਖਾਂ ਵੀ ਰੱਖੀਆਂ ਕਦੇ ਇਹਦੇ ਵਿੱਚ? ਕਿਉਂਕਿ ਮੱਛੀਆਂ ਦੇ ਆਪਾਂ ਗੱਲ ਕਰਦੇ ਹਾਂ, ਦੂਜਿਆਂ ਦੇ ਵਿੱਚ ਤਾਂ ਬੱਤਖ ਰੱਖ ਕੇ ਕਹਿੰਦੇ ਕੰਬੀਨੇਸ਼ਨ ਨਾਲ ਆਪਾਂ ਕਰ ਸਕਦੇ ਹਾਂ, ਇਹਦੇ 'ਚ ਵੀ ਹੋ ਜਾਂਦਾ ਇੱਦਾਂ?
ਹਾਂ, ਨਹੀਂ, ਜੋ ਦੂਜੀ ਮੱਛੀ ਕਰਦੇ ਸੀ ਉਦੋਂ ਬੱਤਖਾਂ ਰੱਖੀਆਂ ਸੀਗੀਆਂ ਜੀ, ਤੇ ਪਰ ਇਹਦੇ 'ਚ ਨਹੀਂ ਆਪਾਂ ਰੱਖ ਸਕਦੇ ਕਿਉਂਕਿ ਇਹਦੇ 'ਚ ਹੁਣ ਜਿਵੇਂ ਮੰਨ ਲਓ ਇੱਕ ਪੌਂਡ 'ਚ ਥੋੜ੍ਹੀ ਬਹੁਤ ਦਿੱਕਤ ਹੈ, ਕੋਈ ਵਾਇਰਲ ਜਾਂ ਬੈਕਟੀਰੀਅਲ ਇਨਫੈਕਸ਼ਨ ਹੈ, ਉਹ ਬੱਤਖ ਨੇ ਕੀ ਕਰਨਾ, ਇੱਕ ਪੌਂਡ 'ਚੋਂ ਨਿਕਲ ਕੇ ਦੂਜੀ 'ਚ ਗਈ, ਉਹ ਦੂਜੀ 'ਚ ਵੀ, ਉਹ ਤਾਂ ਕਰਕੇ ਸਾਨੂੰ ਬੱਤਖਾਂ ਛੱਡਣੀਆਂ ਪਈਆਂ।
ਠੀਕ ਹੈ। ਹੂੰ ਹੂੰ ਦੂਜੀ 'ਚ ਗਈ, ਠੀਕ ਹੈ।
ਉਹ ਬੱਤਖ ਵਗੈਰਾ ਨਹੀਂ ਰੱਖ ਸਕਦੇ ਆਪਾਂ ਝੀਂਗੇ ਦੇ ਪੌਂਡ।
ਸੋ ਬੱਤਖ ਇਹਨੂੰ ਖਾਂਦੀ ਵੀ ਹੋਊਗੀ ਫਿਰ?
ਹਾਂ, ਉਹ ਖਾਂਦੀ ਹੈ ਜੀ, ਬੱਤਖ ਵੀ ਖਾਂਦੀ ਹੈ, ਜਿਵੇਂ ਹੋਰ ਕੋਈ ਜਾਨਵਰ ਹੈ, ਛੋਟਾ ਹੁੰਦਾ ਇਹ, ਜਿੰਨਾ ਚਿਰ ਛੋਟਾ ਇਹ ਖਾਧਾ ਜਾਂਦਾ।
ਹੂੰ ਹੂੰ ਠੀਕ ਹੈ।
ਤੇ
ਸੋ ਜਿਹੜਾ ਤੁਸੀਂ ਕੋਲਡ ਸਟੋਰ ਬਣਾਇਆ ਹੈਗਾ ਮਾਰਕੀਟਿੰਗ ਦੇ ਲਈ ਦੀ, ਜਦੋਂ ਤੁਸੀਂ ਸੇਲ ਕਰਦੇ ਹੋ, ਉਹਦਾ ਫਿਰ ਫਾਇਦਾ ਕਿੱਦਾਂ ਲੈਂਦੇ ਹੋ? ਕਿੰਨਾ ਟੈਂਪਰੇਚਰ ਉਹਦੇ 'ਚ ਰਹਿੰਦਾ ਹੈਗਾ, ਕਿਆ ਕਿਆ ਉਹਦਾ ਫਾਇਦਾ ਲੈਂਦੇ ਹੋ?
ਉਹ ਕੋਲਡ ਸਟੋਰ ਆਪਾਂ -40 ਡਿਗਰੀ ਵਾਲਾ, ਮਤਲਬ ਪੂਰਾ ਚਿਲਿੰਗ ਰੂਮ ਦੀ ਤਰ੍ਹਾਂ ਬਣਾਇਆ ਹੋਇਆ।
ਜੀ।
ਤੇ ਉਹਦਾ ਇਹ ਹੈ, ਜਿਵੇਂ ਇਹਦੇ 'ਚ ਦਿੱਕਤ ਆਉਂਦੀ ਆ ਵੀ ਆਕਸੀਜਨ ਦੀ ਘਾਟ ਹੋ ਗਈ ਜਾਂ ਕਿਸੇ ਕਾਰਨ ਕਰਕੇ ਮਰਦਾ, ਤਾਂ ਆਪਾਂ ਇਹਨੂੰ ਵੇਚ ਨਹੀਂ ਸਕਦੇ ਕਿਉਂਕਿ ਆਂਧਰਾ ਜਾਣਾ ਇਹਨੇ ਤੇ ਬਹੁਤ 2000 ਕਿਲੋਮੀਟਰ ਪੈ ਜਾਂਦਾ।
ਹੂੰ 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 ਹੂੰ
ਉਹਦੇ ਨਾਲੋਂ ਹੁਣ ਜੇ ਕਿਸੇ ਵੀ ਫਾਰਮਰ ਦਾ ਨੁਕਸਾਨ ਹੁੰਦਾ ਤਾਂ ਉਹ ਅਚਾਨਕ ਲਿਆ ਕੇ ਰਾਤੇ ਰਾਤ ਉਹਦੇ ਸਟੋਰ ਕਰ ਸਕਦਾ, ਉਹਦਾ ਜਿਹੜਾ ਕੋਈ 8-10 ਲੱਖ ਦਾ ਨੁਕਸਾਨ ਆ, ਉਹ ਨੁਕਸਾਨ ਤੋਂ ਬਚ ਸਕਦਾ ਜੀ।
ਹੂੰ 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 ਹੂੰ
ਤੇ ਇਸ ਤਰ੍ਹਾਂ ਕੋਲਡ ਸਟੋਰ ਦਾ, ਆਈਸ ਫੈਕਟਰੀ ਦਾ ਇਹ ਆ ਕਿ ਉਹਨੂੰ ਵੇਚਣ ਦੇ ਟਾਈਮ ਆਪਾਂ ਨੂੰ ਆਈਸ ਬਹੁਤ ਲੱਗਦੀ ਹੈ, ਕ੍ਰਸ਼ਡ ਆਈਸ ਦੇ ਵਿੱਚ ਪੈਕ ਹੋ ਕੇ ਜਾਂਦਾ ਏ।
ਅੱਛਾ। ਹੂੰ ਹੂੰ ਹੂੰ
ਉਸ ਕਰਕੇ ਫਾਰਮ ਦੇ ਫਾਇਦੇ ਕਰਕੇ ਮਤਲਬ ਕੋਲਡ ਸਟੋਰ ਤੇ ਆਈਸ ਫੈਕਟਰੀ ਦਾ ਕਾਫੀ ਫਾਇਦਾ ਹੋਊਗਾ ਇਲਾਕੇ ਨੂੰ, ਪੂਰੇ ਨੂੰ, ਪੰਜਾਬ ਨੂੰ ਫਾਇਦਾ ਹੋਊਗਾ ਇਸ ਚੀਜ਼ ਦਾ।
ਠੀਕ ਹੈ। ਇਹ ਮਤਲਬ ਤੁਹਾਡਾ ਹੀ ਹੈ, ਪਹਿਲਾਂ ਹੀ ਇੱਥੇ ਲੱਗਿਆ ਹੋਇਆ ਹੈ ਕੋਲਡ ਸਟੋਰ ਜਾਂ ਆਈਸ ਫੈਕਟਰੀ?
ਹਾਂ, ਨਹੀਂ ਆਪਣੇ
ਕਿਉਂਕਿ ਆਈਸ ਫੈਕਟਰੀ ਦਾ ਕਈ ਸਾਰੇ ਲੋਕਾਂ ਨੇ ਇੱਥੇ ਜਿਹੜੀ ਹੈਗੀ ਹੈ ਲਾਈ ਹੁੰਦੀ ਹੈ ਅਲੱਗ-ਅਲੱਗ ਕੰਮਾਂ ਦੇ ਲਈ। ਸੋ ਤੁਸੀਂ ਕੋਲਡ ਸਟੋਰ ਤਾਂ ਪਹਿਲਾਂ ਹੀ ਆਪਣਾ ਮੈਨੂੰ ਲੱਗਦਾ ਮੱਛੀ ਦੇ ਲਈ ਆਪਣਾ ਹੀ ਤਿਆਰ ਕੀਤਾ ਹੋਊਗਾ ਨਾ?
ਹਾਂ, ਮੱਛੀ ਦੇ PMMSY scheme ਹੈਗੀ ਹੈ ਇਹਦੇ 'ਚ ਸੈਂਟਰ ਸਰਕਾਰ ਦੀ, ਤੇ ਉਹਦੇ ਅਧੀਨ ਆਪਾਂ ਇਹ ਪਹਿਲਾਂ ਹੀ ਲਾਇਆ ਪੰਜਾਬ 'ਚ।
ਹੂੰ ਹੂੰ ਪੰਜਾਬ ਦੇ ਵਿੱਚ ਤੁਹਾਡਾ ਮੱਛੀ ਦੇ ਲਈ ਜਿਹੜਾ ਸਪੈਸ਼ਲ।
ਹਾਂਜੀ, ਹਾਂ, ਮੱਛੀ ਤੇ ਝੀਂਗੇ ਵਾਸਤੇ ਸਪੈਸ਼ਲ ਹੈ ਜੀ।
ਠੀਕ ਹੈ, ਠੀਕ ਹੈ। ਸੋ ਇਹਦੇ ਵਿੱਚ ਜੇ ਕੋਈ ਨਵਾਂ ਕਿਸਾਨ ਸ਼ੁਰੂ ਕਰਨਾ ਚਾਹੁੰਦਾ ਹੈਗਾ ਤਾਂ ਉਹ ਕਿੰਨੇ ਕੁ ਲੈਵਲ ਤੋਂ ਸ਼ੁਰੂ ਕਰੇ ਇਹਨੂੰ?
ਇਹ ਆਪਦੇ ਆਪ ਤੇ ਭਰੋਸੇ ਦੀ ਗੇਮ ਹੈ ਜੀ। ਮਤਲਬ ਜੇ 1 ਕਿੱਲੇ ਤੋਂ ਲੈ ਕੇ 2.5 ਕਿੱਲਿਆਂ ਤੱਕ ਨਵਾਂ ਸ਼ੁਰੂ ਕਰ ਸਕਦਾ ਬੰਦਾ ਸਿੱਖਣ ਵਾਸਤੇ।
ਹੂੰ ਹੂੰ ਹੂੰ
ਜੇ ਕੋਈ ਹੁਣ ਪਹਿਲਾਂ ਹੀ ਜ਼ਿਆਦਾ ਵੱਡਾ ਪੰਗਾ ਲਊ ਤਾਂ ਨੁਕਸਾਨ ਵੀ ਹੋ ਸਕਦਾ, ਕਿਉਂਕਿ ਇਹਦੇ ਸਿੱਖਣ ਨੂੰ ਪਹਿਲਾਂ ਬਰੀਕੀਆਂ ਬਹੁਤ ਹੈ, ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਬਹੁਤ ਰੱਖਣਾ ਪੈਂਦਾ।
ਹੂੰ ਠੀਕ ਹੈ। ਹੂੰ ਹੂੰ ਹੂੰ
ਇਸ ਕਰਕੇ ਬਸ 2.5 ਕਿੱਲਿਆਂ ਤੱਕ ਮਤਲਬ ਸਟਾਰਟ ਕਰਨਾ ਚਾਹੀਦਾ।
ਸੋ 2.5 ਕਿੱਲਿਆਂ ਦੇ ਵਿੱਚ ਉਹਦਾ ਖਰਚ ਕਿੰਨਾ ਕੁ ਆ ਸਕਦਾ?
2.5 ਕਿੱਲਿਆਂ ਤੱਕ ਤਕਰੀਬਨ 25 ਲੱਖ ਦੇ ਕਰੀਬ ਖਰਚਾ ਆ ਜਾਂਦਾ।
ਠੀਕ ਹੈ, ਮਤਲਬ ਕਿੱਲੇ ਦੀ ਆਪਾਂ ਗੱਲ ਕਰ ਲੈਂਦੇ ਹਾਂ ਤਾਂ ਉਹੀ 10 ਲੱਖ ਰੁਪਏ ਦਾ ਇਹਦਾ ਖਰਚਾ ਆ ਜਾਂਦਾ, ਤੇ ਮੁਨਾਫੇ ਦੀ ਗੱਲ ਤਾਂ ਤੁਸੀਂ ਦੱਸੀ ਆ ਵੀ 2-2.5 ਲੱਖ ਜੇ ਚੰਗੀ ਉਹ ਹੋਵੇ ਤਾਂ ਹੋ ਸਕਦਾ ਹੈ।
ਹਾਂ, ਹਾਂਜੀ, ਹਾਂ, ਕਿਉਂਕਿ ਪਹਿਲੇ ਸਾਲ ਸਬਸਿਡੀ ਵੀ ਮਿਲ ਜਾਂਦੀ ਹੈ।
ਠੀਕ ਹੈ।
2.5 ਕਿੱਲਿਆਂ ਤੇ ਮੇਰਾ ਖਿਆਲ ਆ 5-6 ਲੱਖ ਰੁਪਇਆ ਸਬਸਿਡੀ ਦਾ ਆ ਜਾਂਦਾ।
ਹੂੰ ਹੂੰ ਹੂੰ। ਇਹਦਾ ਇੱਕ ਹੋਰ ਵੀ ਧਿਆਨ ਰੱਖਣ ਦੀ ਗੱਲ ਹੁੰਦੀ ਹੈ ਸਟੋਕਿੰਗ ਦੇ ਵਿੱਚ, ਜੇ ਆਪਾਂ ਗੱਲ ਕਰਦੇ ਹਾਂ ਸਟੋਕ ਸਟੂਕ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ।
ਹਾਂ, ਮੇਨ ਚੀਜ਼ ਹੀ ਸਟਾਕਿੰਗ ਦੀ ਆ ਗਈ, ਕਿਉਂਕਿ ਜੇ ਕੋਈ ਆਪਣੇ ਕੋਲੇ ਬੀਜ ਹੋਊਗਾ, ਜੇ ਆਪਾਂ ਸਟਾਕਿੰਗ ਦੇ ਟਾਈਮ ਹੀ ਨੁਕਸਾਨ ਹੋ ਗਿਆ, ਬੱਚਾ ਮਰ ਗਿਆ, ਤਾਂ ਆਪਾਂ ਮਤਲਬ ਫਿਰ ਤਾਂ ਆਮਦਨ ਵੀ ਨਹੀਂ ਲੈ ਸਕਦੇ।
ਹੂੰ ਹੂੰ ਠੀਕ ਹੈ।
ਤੇ ਇਹ 2-2.5 ਘੰਟੇ ਲੱਗਦੇ ਆ ਸੀਡ ਸਟਾਕ ਕਰਨ ਤੇ। ਪਹਿਲਾਂ ਟੈਂਕੀਆਂ ਦੇ ਵਿੱਚ ਆਪਾਂ ਸੀਡ ਛੱਡਦੇ ਹਾਂ, ਫਿਰ ਉਹਨੂੰ ਆਕਸੀਜਨ ਦਿੰਦੇ ਹਾਂ, ਕਿਉਂਕਿ ਆਂਧਰਾ ਤੋਂ ਆਉਂਦਾ ਆਉਂਦਾ ਬਾਇਰ ਕਈ ਜਗ੍ਹਾ ਇਹ ਪਲਟੀ ਹੁੰਦਾ, ਜਿਵੇਂ ਪਿਕਅਪ 'ਚ ਲੱਦ ਲਿਆ ਉੱਥੇ ਪਲੇਨ 'ਚ, ਤੇ ਉਹਦੇ ਕਰਕੇ ਪੂਰਾ ਸੁਸਤ ਹੋ ਜਾਂਦਾ ਬੱਚਾ।
ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ।
ਲਿਫਾਫਿਆਂ ਦੇ ਵਿੱਚ ਆਕਸੀਜਨ ਹੁੰਦੀ ਆ, ਆਕਸੀਜਨ ਉਦੋਂ ਤੱਕ ਖਤਮ ਹੋ ਜਾਂਦੀ ਆ। ਫਿਰ ਆਪਾਂ ਨੂੰ ਆਕਸੀਜਨ ਵਗੈਰਾ ਦਿੰਨੇ ਆ, ਥੋੜ੍ਹਾ ਜਿਹਾ ਸੁਰਤ 'ਚ ਆਉਂਦਾ ਜਦੋਂ, ਫਿਰ ਹੌਲੀ ਹੌਲੀ ਆਪਾਂ ਪੌਂਡ ਦਾ ਪਾਣੀ ਪਾਉਣੇ ਆ ਉਹਦੇ 'ਚ 1 ਘੰਟਾ, ਉਹ ਥੋੜ੍ਹਾ ਮਿਕਸ ਅਪ ਹੁੰਦਾ, ਫਿਰ ਉਸ ਤੋਂ ਬਾਅਦ ਸਟਾਕ ਕਰਦੇ ਆ।
ਹੂੰ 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 ਆਕਸੀਜਨ ਦੇਣ ਦਾ ਤਰੀਕਾ ਕਿੱਦਾਂ ਕਿੱਦਾਂ ਆਕਸੀਜਨ ਦਿੰਦੇ ਹੋ ਇਹਨੂੰ?
ਆਕਸੀਜਨ ਆਪਣੇ ਕੋਲੇ ਨਾ ਬਬਲ ਪਾਈਪਸ ਆਉਂਦੀਆਂ, ਉਹ ਮਤਲਬ ਟੈਂਕੀ ਦੇ ਵਿੱਚ ਰੱਖ ਕੇ ਤੇ ਆਕਸੀਜਨ ਸਿਲੰਡਰ ਨਾਲ ਆਕਸੀਜਨ ਦਿੰਨੇ ਆ ਪਾਣੀ।
ਹੂੰ ਠੀਕ ਹੈ। ਸੋ ਤੁਹਾਡਾ ਹੁਣ ਇਹ ਫਾਰਮ ਨੂੰ ਤੁਸੀਂ 35 ਕਿੱਲਿਆਂ 'ਚ ਤਾਂ ਕਰ ਹੀ ਰਹੇ ਹੋ, ਸੋ ਇਹਨੂੰ ਭਵਿੱਖ ਦੇ ਵਿੱਚ ਜਾਂ ਫਿਊਚਰ ਦੇ ਵਿੱਚ ਅੱਗੇ ਵਧਾਉਣ ਦਾ ਤੁਹਾਡਾ ਕਿਆ ਪਲਾਨ ਹੈਗਾ, ਜਾਂ ਹੋਰ ਕਿਸ ਕੰਮ ਵੱਲ ਤੁਹਾਡਾ ਭਵਿੱਖ ਦੇ ਵਿੱਚ ਤੁਸੀਂ ਸੋਚ ਰਹੇ ਹੋ ਵੀ ਕਰਨਾ?
ਸਾਡਾ ਜਿਹੜੀ ਦਿੱਕਤ ਸਾਨੂੰ ਆ ਰਹੀ ਹੈ ਨਾ ਜੀ Farming ਕਰਨ 'ਚ, ਤਾਂ ਮੰਨ ਲਓ ਪੰਜਾਬ ਦੇ ਕਿਸੇ ਬੰਦੇ ਨੂੰ ਕੋਈ ਦਿੱਕਤ ਹੈ ਹੀ ਨਹੀਂ, ਵੱਧ ਵੀ ਕਰ ਸਕਦਾ ਘੱਟ ਵੀ।
ਹੂੰ ਘੱਟ ਵੀ।
ਆਪਾਂ ਨੂੰ ਜਿਹੜੀ ਸੇਲ ਦੀ, ਜਿਹੜੀ ਇਹਦੀ ਪ੍ਰੋਸੈਸਿੰਗ ਦੀ ਦਿੱਕਤ ਥੋੜ੍ਹੀ ਬਹੁਤ ਆ ਰਹੀ ਹੈ, ਵੀ ਆਪਾਂ ਕਿਸੇ 'ਤੇ ਡਿਪੈਂਡ ਆ, ਆਂਧਰਾ 'ਤੇ ਡਿਪੈਂਡ ਆ ਜਾਂ ਵਪਾਰੀਆਂ 'ਤੇ ਡਿਪੈਂਡ ਆ।
ਹੂੰ ਹੂੰ ਹੂੰ
ਉਹ ਜਿਵੇਂ ਮੰਨ ਲਓ ਅਸੀਂ ਚਾਹੁੰਦੇ ਹਾਂ ਜਿਵੇਂ ਆਪਣੀ ਕੋਈ ਸਰਕਾਰ ਵੱਲੋਂ ਜਾਂ ਕੁਛ ਫਾਰਮਰ ਮਿਲ ਕੇ ਜਾਂ ਡਿਪਾਰਟਮੈਂਟ ਵੱਲੋਂ ਪ੍ਰੋਸੈਸਿੰਗ ਪਲਾਂਟ ਜਿਵੇਂ ਇੱਥੇ ਆ ਜੇ, ਤਾਂ ਜੇ ਆਪਣੇ ਇੱਥੇ ਪ੍ਰੋਸੈਸਿੰਗ ਹੋਣਾ ਸਟਾਰਟ ਹੋ ਜੇ ਤਾਂ ਇਹ ਬਹੁਤ ਜ਼ਿਆਦਾ ਵਧੂਗਾ ਕੰਮ, ਕਿਉਂਕਿ ਨੌਜਵਾਨਾਂ ਦੇ ਕਰਨ ਵਾਲਾ ਕੰਮ ਆ।
ਹੂੰ ਹੂੰ ਠੀਕ ਹੈ। ਹੂੰ ਸੋ ਤੁਸੀਂ ਇੱਕ ਆਖਰੀ ਸੁਨੇਹਾ ਕੀ ਦੇਣਾ ਚਾਹੋਗੇ ਕੋਈ ਨਵੇਂ ਕਿਸਾਨ ਨੂੰ ਜੋ ਇਸ ਕੰਮ ਵੱਲ ਆਉਣਾ ਚਾਹੇਗਾ, ਵੀ ਉਹ ਟ੍ਰੇਨਿੰਗ ਲੈ ਕੇ ਕਰੇ, ਕਿੰਨੇ ਕੁ ਲੈਵਲ ਤੋਂ ਕਿੱਦਾਂ ਸਟਾਰਟ ਕਰੇ?
ਤੇ ਹਾਂਜੀ, ਇਹ ਬਸ ਸਹਾਇਕ ਧੰਦਾ ਬਹੁਤ ਵਧੀਆ ਤੇ ਕਰ ਸਕਦੇ ਆ।
ਹੂੰ
ਜਿਵੇਂ ਟ੍ਰੇਨਿੰਗ ਲੈਣੀ ਜ਼ਰੂਰੀ ਹੈ, ਜਿਵੇਂ ਆਪਾਂ ਦੇਖਿਆ ਟ੍ਰੇਨਿੰਗ ਪੁਰਾਣੇ ਫਾਰਮਰਸ ਆ ਉਹਨਾਂ ਨੂੰ ਮਿਲਣਾ ਜ਼ਰੂਰੀ ਹੈ, ਕਿਉਂਕਿ ਟ੍ਰੇਨਿੰਗ 'ਚ ਹੀ ਸਾਰੀਆਂ ਗੱਲਾਂ ਨਹੀਂ ਸਾਹਮਣੇ ਆਉਂਦੀਆਂ।
ਠੀਕ ਹੈ। ਹੂੰ
ਜਿਹੜੀ ਕਿਸੇ ਨੂੰ ਪਰਸਨਲ ਦਿੱਕਤ ਹੈ, ਫਾਰਮਰਸ ਨੂੰ ਵੱਧ ਤੋਂ ਵੱਧ ਮਿਲਣਾ ਚਾਹੀਦਾ, ਸਿੱਖਣ ਤੋਂ ਨਹੀਂ ਡਰਨਾ ਚਾਹੀਦਾ।
ਹੂੰ ਹੂੰ
ਤੇ ਜਿਵੇਂ ਵੱਧ ਤੋਂ ਵੱਧ ਲੋਕਾਂ ਨੂੰ ਮਿਲੇ ਤਾਂ ਕੰਮ ਕਾਮਯਾਬ, ਕੰਮ ਕਰ ਸਕਦਾ, ਕੋਈ ਵੀ ਕਰ ਸਕਦਾ।
ਹੂੰ ਕੋਈ ਵੀ ਕਰ ਸਕਦਾ।
ਹਾਂਜੀ।
ਸੋ ਕਿਸਾਨ ਵੀਰੋ, ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਰੁਪਿੰਦਰਪਾਲ ਸਿੰਘ ਜੀ ਵੱਲੋਂ ਜੋ ਵੀ ਜਾਣਕਾਰੀ ਦਿੱਤੀ ਗਈ ਹੈ, ਜਾਂ ਮੱਛੀ ਪਾਲਣ ਜਾਂ ਝੀਂਗਾ ਪਾਲਣ ਦੀ ਸ਼ੁਰੂਆਤ ਆਪਾਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ, ਕਿਹੜੀਆਂ-ਕਿਹੜੀਆਂ ਖਾਸ ਗੱਲਾਂ ਨੂੰ ਧਿਆਨ 'ਚ ਰੱਖ ਕੇ ਤੁਸੀਂ ਇੱਕ ਮੁਨਾਫੇ ਵਾਲਾ ਧੰਦਾ ਕਰ ਸਕਦੇ ਹੋ। ਸੋ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਇਸ ਤਰ੍ਹਾਂ ਦੇ ਹੋਰ ਵੀ ਪ੍ਰੋਗਰੈਸਿਵ ਕਿਸਾਨਾਂ ਨੂੰ ਜੋ ਵੱਖ-ਵੱਖ ਕਿੱਤਿਆਂ ਦੇ ਵਿੱਚ ਆਪਣਾ ਨਾਮ ਹਾਸਲ ਕਰ ਚੁੱਕੇ ਨੇ, ਚਾਹੇ ਉਹ ਡੇਅਰੀ Farming ਹੋਵੇ, ਬੱਕਰੀ ਪਾਲਣ ਹੋਵੇ, ਮੁਰਗੀ ਪਾਲਣ ਹੋਵੇ ਜਾਂ ਮੱਛੀ ਪਾਲਣ ਦੀ ਗੱਲ ਕਰ ਲਈਏ ਆਪਾਂ, ਹੋਰ ਵੀ ਵੱਖ-ਵੱਖ ਕਿੱਤਿਆਂ ਦੇ ਵਿੱਚ ਕੋਈ ਆਪਣੀ ਫੀਲਡ ਦੇ ਵਿੱਚ ਅਲੱਗ ਕੁਝ ਵੱਖਰਾ ਕਰ ਰਿਹਾ ਹੈਗਾ, ਤਾਂ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਉਹਨਾਂ ਦੇ ਫਾਰਮ ਦੀ ਸਟੋਰੀ ਕਵਰ ਕਰਾਂਗੇ। ਜਾਂ ਜ਼ਿਆਦਾ ਤੁਸੀਂ ਜੇਕਰ ਕਿਸੇ ਦੀ ਆਪਣਾ ਵਿਚਾਰ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਹੈਲਪਲਾਈਨ ਨੰਬਰ 97799 77641 ਤੇ ਸੰਪਰਕ ਕਰ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ WhatsApp ਤੇ, ਤੇ ਪੂਰੀ ਜਾਣਕਾਰੀ ਸਾਂਝੀ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਜਾ ਕੇ ਵੀ ਤੁਹਾਡੇ ਨਾਲ ਵੱਖ-ਵੱਖ ਤਰ੍ਹਾਂ ਦੀਆਂ ਸਟੋਰੀਆਂ ਸਾਂਝਾ ਕਰੀਏ। ਸੋ ਜੁੜੇ ਰਹੋ ਆਪਣੀ ਖੇਤੀ ਦੇ ਨਾਲ। ਬਹੁਤ ਬਹੁਤ ਧੰਨਵਾਦ।